ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State Punjab Haryana Himachal. ਮੈਂ ਲਕਸ਼ਮਣ ਲੈ ਕੇ ਹਾਜ਼ਰ ਹਾਂ ਨਿਊਜ਼ ਸਟੇਟ ਦਾ ਡਿਬੇਟ ਸ਼ੋਅ, ਜਿਸ ਦਾ ਨਾਮ ਹੈ ਗੱਲ ਪੰਜਾਬ ਦੀ। ਤਾਂ ਅੱਜ ਨਾਰਥ ਜ਼ੋਨ ਦੀ ਇੱਕ ਮੀਟਿੰਗ ਹੋਈ ਗੱਲ ਪੰਜਾਬ ਦੀ ਦੇ ਵਿੱਚ, ਅੱਜ ਇਸੇ ਤੇ ਚਰਚਾ ਕਰਾਂਗੇ। 32 ਮੀਟਿੰਗਾਂ ਹੋ ਚੁੱਕੀਆਂ ਨੇ, 28 ਮੁੱਦੇ ਅੱਜ ਚੁੱਕੇ ਗਏ, ਨਿਕਲਿਆ ਕੋਈ ਹੱਲ ਨਹੀਂ। ਪੰਜਾਬ ਦੇ 11 ਮੁੱਦਿਆਂ ਤੇ ਸਹੀ ਤਰੀਕੇ ਨਾਲ ਗੱਲ ਹੋਈ ਕਿ ਨਹੀਂ ਹੋਈ? ਆਮ ਆਦਮੀ ਪਾਰਟੀ ਦੇ ਵੱਲੋਂ ਕੀ, ਸੀਐਮ ਭਗਵੰਤ ਮਾਨ ਦੇ ਵੱਲੋਂ ਕੀ, ਕਿਹੜੇ ਕੁਝ ਸਟੈਂਡ ਲਿਆ ਗਿਆ? 11 ਮੁੱਦੇ ਹਾਲਾਂਕਿ ਪੰਜਾਬ ਤੇ ਹੋਏ ਕਿ 11 ਮੁੱਦਿਆਂ ਤੇ ਜਿਹੜੇ ਵੱਖ-ਵੱਖ ਸਰਕਾਰਾਂ ਸੀ ਵੱਖ-ਵੱਖ ਸੂਬਿਆਂ ਦੀ, ਪੰਜਾਬ ਤੋਂ ਸਿਰਫ ਲੈਣ ਦੀ ਕੋਸ਼ਿਸ਼ ਕੀਤੀ ਗਈ ਕਿ ਸਾਨੂੰ ਪਾਣੀ ਦੇ ਦਿਓ, ਯੂਨੀਵਰਸਿਟੀ ਦੇ ਵਿੱਚ ਹਿੱਸਾ ਦੇ ਦਿਓ, ਚੰਡੀਗੜ੍ਹ ਦਾ ਹਿੱਸਾ ਬਣ ਜਾਈਏ ਅਸੀਂ। ਇਸ ਤਰੀਕੇ ਦੀਆਂ ਅੱਜ ਗੱਲਾਂ ਹੋਈਆਂ। ਸੀਐਮ ਭਗਵੰਤ ਮਾਨ ਦੇ ਵੱਲੋਂ ਪ੍ਰੈਸ ਕਾਨਫਰੰਸ ਇਸ ਮੀਟਿੰਗ ਤੋਂ ਬਾਅਦ ਕੀਤੀ ਗਈ। ਪ੍ਰੈਸ ਕਾਨਫਰੰਸ ਦੇ ਵਿੱਚ ਸੀਐਮ ਮਾਨ ਨੇ ਕੁਝ ਸਵਾਲ ਖੜੇ ਕੀਤੇ। ਸੀਐਮ ਮਾਨ ਨੇ ਸਵਾਲ ਜਿਹੜੇ ਜਿਹੜੇ ਖੜੇ ਕੀਤੇ ਨੇ, ਸਵਾਲ ਖੜੇ ਕੀਤੇ ਉਹ ਮੈਂ ਤੁਹਾਨੂੰ ਦੱਸ ਦਿੰਨਾ। ਹਰਿਆਣਾ ਪੰਜਾਬ ਕਰ ਰਿਹਾ ਹੈ, ਪੰਜਾਬ ਦੇ ਨਾਲ ਹਰਿਆਣਾ ਧੱਕਾ ਕਰ ਰਿਹਾ, ਸੀਐਮ ਮਾਨ ਦਾ ਇਹ ਕਹਿਣਾ ਹੈ। ਪੰਜਾਬ ਦੇ ਵਿਕਾਸ ਦੇ ਵਿੱਚ ਹਰਿਆਣਾ ਸਰਕਾਰ ਅੜਿੱਕਾ ਪਾ ਰਹੀ ਹੈ। SYL ਨੂੰ YSL ਬਦਲਿਆ ਜਾਣਾ ਚਾਹੀਦਾ, ਕਿਉਂ ਨਹੀਂ ਬਦਲ ਰਹੇ? ਕਿਉਂ ਯਮੁਨਾ ਦੇ ਵਿੱਚ ਸੀਐਮ ਦਾ ਕਹਿਣਾ ਕਿ ਯਮੁਨਾ 'ਚ ਇੰਨਾ ਪਾਣੀ ਆ, ਅੱਗੇ ਜਾ ਕੇ ਬੰਗਾਲ ਦੀ ਖਾੜੀ ਤੱਕ ਕਈ ਸੂਬਿਆਂ ਨੂੰ ਡੁਬਾ ਦਿੰਦੀ ਹੈ ਯਮੁਨਾ, ਤੇ ਯਮੁਨਾ ਤੋਂ ਕਿਉਂ ਨਹੀਂ ਕੱਢਿਆ ਜਾਂਦਾ ਹਰਿਆਣੇ ਦੇ ਵਿੱਚ ਪਾਣੀ? ਸੀਐਮ ਮਾਨ ਦਾ ਇੱਕ ਸਵਾਲ। ਦੂਜਾ ਸਵਾਲ ਇਹ ਵੀ ਯਮੁਨਾ ਦਾ ਪਾਣੀ ਪੰਜਾਬ ਨੂੰ ਭੇਜਿਆ ਜਾਵੇ। ਇਹ ਕਿਹਾ ਕਿ ਜੇ ਸਤਲੁਜ ਦਾ ਦਰਿਆ, ਸਤਲੁਜ ਦਾ ਪਾਣੀ ਹਰਿਆਣਾ ਮੰਗ ਸਕਦਾ ਹੈ ਤਾਂ ਅਸੀਂ ਯਮੁਨਾ ਦਾ ਪਾਣੀ ਮੰਗ ਸਕਦੇ ਹਾਂ। ਮੁੱਖ ਮੰਤਰੀ ਮਾਨ ਨੇ ਗੁਆਂਢੀ ਰਾਜਾਂ ਤੇ ਕੇਂਦਰ ਤੇ ਸਵਾਲ ਜਿਹੜੇ ਚੁੱਕੇ ਨੇ, ਤਿੱਖੇ ਸਵਾਲ ਖੜੇ ਕਰ ਦਿੱਤੇ। ਉਹਨਾਂ ਨੇ ਕਿਹਾ ਕਿ ਹਰ ਕੋਈ ਪੰਜਾਬ ਤੋਂ ਆਪਣੇ ਹੱਕ ਮੰਗਦਾ ਹੈ। ਜਦ ਪੰਜਾਬ ਮੁਸੀਬਤ 'ਚ ਸੀ ਕੌਣ ਖੜਿਆ? ਪਰ ਕੋਈ ਵੀ ਪੰਜਾਬ ਦੇ ਹੱਕਾਂ ਬਾਰੇ ਗੱਲ ਨਹੀਂ ਕਰਦਾ। ਸੀਐਮ ਮਾਨ ਦੇ ਵੱਲੋਂ ਇਹ ਕਹੀ ਗਈ ਗੱਲ ਹੈ। ਉੱਤਰੀ ਜ਼ੋਨਲ ਕੌਂਸਲ ਦੀ 32ਵੀਂ ਮੀਟਿੰਗ ਸੀ, 28 ਮੁੱਦੇ ਚੁੱਕੇ ਗਏ, ਜਿਸ ਦੇ ਵਿੱਚ 11 ਮੁੱਦੇ ਪੰਜਾਬ ਅਤੇ ਪਾਣੀਆਂ ਦੇ ਨਾਲ ਸੰਬੰਧਿਤ ਸੀ। ਇਹਨਾਂ 11 ਮੁੱਦਿਆਂ ਦੇ ਵਿੱਚ ਸਾਰੇ ਪੰਜਾਬ ਦੇ ਵਿਰੁੱਧ ਸਨ। ਇਹ ਅਸੀਂ ਨਹੀਂ ਕਹਿ ਰਹੇ, ਇਹ ਸੀਐਮ ਮਾਨ ਦਾ ਕਹਿਣਾ ਹੈ। ਦਿੱਲੀ ਦੇ ਵਿੱਚ ਉੱਤਰੀ ਜ਼ੋਨ ਕੌਂਸਲ ਦੀ ਜਿਹੜੀ ਵੀ ਮੀਟਿੰਗ ਹੋਈ ਹੈ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪ੍ਰੈਸ ਕਾਨਫਰੰਸ ਉਸ ਤੋਂ ਬਾਅਦ ਕੀਤੀ। ਮੀਟਿੰਗ ਇੰਨਾ ਚਰਚਾ ਦਾ ਮੁੱਦਾ ਨਹੀਂ ਬਣੀ ਜਿੰਨੇ ਜ਼ਿਆਦਾ ਚਰਚਾ ਦਾ ਮੁੱਦਾ ਬਣਿਆ ਹੈ ਸੀਐਮ ਮਾਨ ਦੀ ਪ੍ਰੈਸ ਕਾਨਫਰੰਸ। ਗੁਆਂਢੀ ਰਾਜਾਂ ਅਤੇ ਕੇਂਦਰ ਸਰਕਾਰ ਤੇ ਉਹਨਾਂ ਨੇ ਤਿੱਖੇ ਸਵਾਲ ਚੁੱਕ ਦਿੱਤੇ। ਉਹਨਾਂ ਕਿਹਾ ਕਿ ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਪਾਣੀ ਹੈ, ਪਰ ਹਰਿਆਣਾ, ਰਾਜਸਥਾਨ ਤੇ ਹਿਮਾਚਲ ਪ੍ਰਦੇਸ਼ ਲਗਾਤਾਰ ਨਵੇਂ ਦਾਅਵੇ ਕਰ ਰਹੇ ਨੇ, ਕਿਉਂ?
ਕੁਝ SYL ਨਹਿਰ ਕਰਨ ਦੀ ਮੰਗ ਕਰਦੇ ਨੇ, ਕੁਝ ਸ਼ਾਨਨ ਪ੍ਰੋਜੈਕਟ ਅਤੇ ਕੁਝ ਚੰਡੀਗੜ੍ਹ ਤੇ ਦਾਅਵਾ ਕਰ ਰਹੇ ਨੇ। ਮੁੱਖ ਮੰਤਰੀ ਨੇ ਇਹ ਵੀ ਦੋਸ਼ ਲਗਾਇਆ ਹੈ ਕਿ ਹੜ੍ਹਾਂ ਦੇ ਵਿੱਚ ਪੰਜਾਬ ਦੇ ਭਾਰੀ ਨੁਕਸਾਨ ਦੇ ਬਾਵਜੂਦ 1600 ਕਰੋੜ ਰੁਪਏ ਦਾ ਬਕਾਇਆ ਰਕਮ ਜਾਰੀ ਨਹੀਂ ਕੀਤੀ ਗਈ। ਤਾਂ 1600 ਕਰੋੜ ਰੁਪਏ ਦੀ ਰਕਮ ਜਿਹੜੀ ਹੈ ਉਹ PM ਦੇ ਵੱਲੋਂ ਕਿਹਾ ਗਿਆ ਸੀ, ਐਲਾਨ ਕੀਤਾ ਗਿਆ ਸੀ, ਪਰ ਹੁਣ ਤੱਕ ਮਿਲਿਆ ਨਹੀਂ। ਇਹ ਸੀਐਮ ਦਾ ਕਹਿਣਾ ਹੈ, ਅਸੀਂ ਨਹੀਂ ਕਹਿ ਰਹੇ। ਬਾਰ-ਬਾਰ ਮੈਂ ਇਸ ਲਈ ਇਹ ਗੱਲ ਕਹਿ ਰਿਹਾ, ਅਸੀਂ ਨਹੀਂ ਕਹਿ ਰਹੇ, ਕਿਉਂਕਿ ਕੁਝ ਆਗੂਆਂ ਦੇ ਵੱਲੋਂ ਬਾਅਦ ਦੇ ਵਿੱਚ ਨਿਊਜ਼ ਚੈਨਲਾਂ ਦੇ ਵੱਲ ਨਿਸ਼ਾਨਾ ਸਾਧ ਦਿੱਤਾ ਜਾਂਦਾ ਹੈ। ਸੀਐਮ ਦੇ ਸਵਾਲ ਨੇ, ਸਿਰਫ ਅਨਾਜ ਤੇ ਕਣਕ ਮੁਹੱਈਆ ਕਰਵਾਉਣ ਦਾ ਦਿਖਾਵਾ ਕੀਤਾ ਜਾਂਦਾ ਹੈ ਸਿਰਫ ਪੰਜਾਬ ਦੇ ਲਈ। ਉਹਨਾਂ ਨੇ ਇਹ ਵੀ ਕਿਹਾ ਕਿ ਜਦੋਂ ਪੰਜਾਬ ਪਾਣੀ ਦੇ ਆਪਣੇ ਸਹੀ ਹਿੱਸੇ ਦੀ ਮੰਗ ਕਰਦਾ ਹੈ ਤਾਂ ਉਹਨਾਂ ਨੂੰ ਗਮਲਿਆਂ ਦੇ ਵਿੱਚ ਖੇਤੀ ਕਰਨ ਲਈ ਕਿਹਾ ਜਾਂਦਾ ਹੈ, ਜਦੋਂ ਕਿ ਦੂਜੇ ਰਾਜ ਰਾਵੀ, ਬਿਆਸ ਅਤੇ ਯਮੁਨਾ ਨਦੀਆਂ ਤੇ ਆਪਣੇ ਹਿੱਸੇ ਦਾਅਵਾ ਕਰਦੇ ਨੇ। ਹੋਰ ਕੀ ਕੁਝ ਉਹਨਾਂ ਨੇ ਕਿਹਾ ਸੀਐਮ ਮਾਨ ਨੇ, ਪਹਿਲਾਂ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਫਿਰ ਮੁੱਦਾ ਆਇਆ SYL ਦਾ। SYL ਦਾ ਮਤਲਬ ਕੀ ਹੈ? ਮੈਂ ਪਹਿਲਾਂ ਵੀ ਕਹਿ ਚੁੱਕਿਆ, ਸੁਪਰੀਮ ਕੋਰਟ ਕਹਿੰਦੀ ਹੈ ਜਾਂ ਤਾਂ ਇਹਦਾ ਹੱਲ ਦੱਸ ਦਿਓ ਜਾਂ ਕੋਈ ਸਾਨੂੰ ਇੱਕ ਤਰੀਕਾ ਦੱਸੋ ਕੀ ਹੈ। ਮੈਂ ਕਿਹਾ ਜੀ ਹੱਲ ਦੱਸ ਦਿੰਦੇ ਹਾਂ। SYL ਦਾ ਹੱਲ ਉਹਦੇ ਨਾਮ 'ਚ ਹੀ ਹੈ। SYL ਨੂੰ YSL ਕਰ ਦਿਓ। ਸਤਲੁਜ ਯਮੁਨਾ ਲਿੰਕ ਦੀ ਬਜਾਏ ਯਮੁਨਾ ਸਤਲੁਜ ਲਿੰਕ ਕਰ ਦਿਓ। ਯਮੁਨਾ ਬਿਹਾਰ ਤੋਂ ਹੋ ਕੇ, ਬੰਗਾਲ ਤੋਂ ਹੋ ਕੇ ਬੰਗਲਾਦੇਸ਼ ਤੱਕ ਡੁਬੋ ਦਿੰਦੀ ਹੈ। ਤੁਸੀਂ ਪਾਣੀ ਉੱਧਰ ਨੂੰ ਕੱਢ ਦਿਓ ਹਰਿਆਣੇ ਨੂੰ, ਹਰਿਆਣੇ ਦੇ ਸਾਰੇ ਹਰਿਆਣੇ ਦੇ ਵਿੱਚ ਦੀ ਪਾਣੀ ਲੰਘੂਗਾ, ਜਿੰਨਾ ਕੁ ਬਚ ਗਿਆ ਸਤਲੁਜ ਚ ਪਾ ਦਿਓ। ਸਤਲੁਜ ਕਿਹੜਾ ਦਰਿਆ ਰਹਿ ਗਿਆ ਹੁਣ, ਸਤਲੁਜ ਤਾਂ ਨਾਲਾ ਬਣ ਗਿਆ ਇੱਕ। YSL ਕਰੋ। ਅੱਜ ਕੱਲ੍ਹ ਕਿਹੜਾ ਕੋਈ ਗ੍ਰੈਵਿਟੀ ਦੀ ਪ੍ਰੋਬਲਮ ਹੈ? ਜੇ ਤੁਸੀਂ ਸ਼ਾਰਦਾ ਲੈ ਕੇ ਜਾ ਸਕਦੇ ਹੋ, ਯਮੁਨਾ ਸ਼ਾਰਦਾ ਪ੍ਰੋਜੈਕਟ। ਅੱਜ ਕੱਲ੍ਹ ਤਾਂ ਚੰਦ ਨੂੰ ਨਹਿਰਾਂ ਕੱਢਣ ਦੀ ਗੱਲ ਚੱਲ ਰਹੀ ਹੈ, ਟੈਕਨੋਲੋਜੀ ਇੰਨੀ ਆ ਗਈ, ਚੈੱਕ ਡੈਮ ਬਣ ਰਹੇ ਨੇ ਉੱਚੇ, ਪਾਣੀ ਦੇ ਲੈਵਲ ਤੋਂ ਉੱਚੇ ਬਣ ਰਹੇ ਨੇ, ਉੱਥੇ ਪਾਣੀ ਪਹੁੰਚਾਇਆ ਜਾ ਰਿਹਾ। ਸਭ ਤੋਂ ਪਹਿਲਾਂ ਗੱਲ ਇੱਥੋਂ ਸ਼ੁਰੂ ਕਰੇ, ਪੰਜਾਬ ਹਮਾਰਾ ਬੜਾ ਭਾਈ ਹੈ, ਬੜੇ ਭਾਈ ਕਾ ਫਰਕ। ਮੈਂ ਕਿਹਾ ਵੱਡੇ ਭਾਈ ਤੋਂ ਲੈਂਦੇ ਲੈਂਦੇ ਕਿਤੇ ਵੱਡੇ ਭਾਈ ਨੂੰ ਨਾ ਉਜਾੜ ਦਿਓ ਨਾ, ਕਿਤੇ ਛੋਟੇ ਭਾਈ ਘੁੱਗ ਵਸਣ, ਵੱਡਾ ਭਾਈ ਉਜੜ ਜੇ। ਇਹ ਕੋਈ ਤਰਕ ਹੈ ਜੀ?
ਤਾਂ ਕਾਫੀ ਲੰਬੀ ਪ੍ਰੈਸ ਕਾਨਫਰੰਸ ਸੀਐਮ ਮਾਨ ਦੇ ਵੱਲੋਂ ਕੀਤੀ ਗਈ। ਅੱਜ ਪੂਰਾ ਦਿਨ ਤੋਂ ਤੁਹਾਨੂੰ ਉਹੀ ਸੁਣਾ ਰਹੇ ਹਾਂ। ਵੱਖ-ਵੱਖ ਮੁੱਦਿਆਂ ਤੇ ਸੀਐਮ ਮਾਨ ਨੇ ਸਵਾਲ ਚੁੱਕੇ ਨੇ। ਸਭ ਤੋਂ ਪਹਿਲਾਂ ਆਪਣੇ ਗੈਸਟ ਦਾ ਸਵਾਗਤ ਕਰ ਲੈਂਦੇ ਹਾਂ। ਸਾਡੇ ਨਾਲ ਆਮ ਆਦਮੀ ਪਾਰਟੀ ਤੋਂ ਰਾਜਨ ਅਮਰਦੀਪ ਜੁੜ ਗਏ ਨੇ, ਬਹੁਤ-ਬਹੁਤ ਸਵਾਗਤ ਹੈ ਰਾਜਨ ਸਾਹਿਬ ਤੁਹਾਡਾ। ਸ਼੍ਰੋਮਣੀ ਅਕਾਲੀ ਦਲ ਤੋਂ ਅਜੇ ਕੁਮਾਰ ਜੁੜ ਗਏ ਨੇ, ਬਹੁਤ-ਬਹੁਤ ਸਵਾਗਤ ਹੈ ਅਜੇ ਕੁਮਾਰ ਜੀ ਤੁਹਾਡਾ। ਬੀਜੇਪੀ ਤੋਂ ਚੇਤਨ ਮੋਹਨ ਜੋਸ਼ੀ ਜੁੜ ਗਏ ਨੇ, ਚੇਤਨ ਸਾਹਿਬ ਬਹੁਤ-ਬਹੁਤ ਸਵਾਗਤ ਕਰਦਾ ਤੁਹਾਡਾ। ਤੇ ਕਾਂਗਰਸ ਤੋਂ ਜਸਵਿੰਦਰ ਸਿੰਘ ਜੀ, ਜਸਵਿੰਦਰ ਜੀ ਤੁਹਾਡਾ ਵੀ ਸਵਾਗਤ ਹੈ। ਆਮ ਆਦਮੀ ਪਾਰਟੀ ਤੋਂ ਮੇਰਾ ਸਿੱਧਾ ਤੇ ਤਿੱਖਾ ਸਵਾਲ ਇਹ ਹੋਏਗਾ ਕਿ 11 ਮੁੱਦੇ ਜੇ ਇਸ ਮੀਟਿੰਗ ਦੇ ਵਿੱਚ 11 ਮੁੱਦਿਆਂ ਤੇ ਚਰਚਾ ਹੋਈ ਹੈ, ਵੱਖ-ਵੱਖ ਸੂਬਿਆਂ ਦੇ ਵੱਲੋਂ ਮੰਗਾਂ ਕੀਤੀਆਂ ਗਈਆਂ ਨੇ ਸੀਐਮ ਮਾਨ ਦੇ ਅਕੋਰਡਿੰਗ, ਪਰ ਇਹ ਕਿਤੇ ਨਾ ਕਿਤੇ ਕੇਂਦਰ ਦੀ ਸਰਕਾਰ ਦੀ ਛਵੀ ਖਰਾਬ ਕਰਨ ਵਾਲੀ ਪ੍ਰੈਸ ਕਾਨਫਰੰਸ ਨਹੀਂ ਲੱਗ ਰਹੀ ਕਿ ਇੱਕ ਪਾਸੇ ਤਾਂ ਸੀਐਮ ਮਾਨ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਬੀਜੇਪੀ ਦੇ ਜਿਹੜੇ ਕੇਂਦਰ ਦੇ ਗ੍ਰਹਿ ਮੰਤਰੀ ਨੇ ਉਹਨਾਂ ਦੇ ਵੱਲੋਂ ਸਾਰੇ ਮੁੱਦਿਆਂ ਤੇ ਗੱਲ ਸੁਣੀ ਗਈ, ਦੂਜੇ ਪਾਸੇ ਕਹਿੰਦੇ ਨੇ ਸੀਐਮ ਮਾਨ ਕਿ ਗੱਲ ਹੀ ਨਹੀਂ ਸੁਣੀ ਜਾਂਦੀ। ਤਾਂ ਕੀ ਰਿਐਕਸ਼ਨ ਦੇਣਾ ਚਾਹੁੰਦੇ ਹੋ ਇਸ ਤੇ, ਕਿਉਂਕਿ ਪ੍ਰੈਸ ਕਾਨਫਰੰਸ ਕਾਫੀ ਜ਼ਿਆਦਾ ਚਰਚਾ ਬਟੋਰ ਰਹੀ ਹੈ?
ਰਾਜਨ ਸਾਹਿਬ,
ਲਈ ਤਾਂ ਪੰਜਾਬ ਦੇ ਪੁੱਤ ਨੇ ਪੰਜਾਬ ਦੀ ਜਿਹੜੀ ਆਵਾਜ਼ ਹੈ ਉਹ ਦਿੱਲੀ ਤੱਕ ਚੱਕੀ ਹੈ। ਅੱਜ ਦਿੱਲੀ ਸੈਂਟਰ ਟੀਮ ਨੂੰ, ਗ੍ਰਹਿ ਮੰਤਰਾਲੇ ਨੂੰ ਇਹ ਜਿਹੜੀ ਆਪਣਾ ਮੀਟਿੰਗ ਸੀਗੀ, 32ਵੀਂ ਮੀਟਿੰਗ ਸੀਗੀ ਨਾਰਥ ਜ਼ੋਨ ਕੌਂਸਲ ਦੀ, ਉਸ ਮੀਟਿੰਗ ਵਿੱਚ ਭਗਵੰਤ ਮਾਨ ਜੀ ਨੇ ਅੱਜ ਸ਼ਮੂਲੀਅਤ ਕੀਤੀ, ਪੰਜਾਬ ਦਾ ਪੱਖ ਰੱਖਿਆ। ਤਾਂ ਉੱਥੇ ਅੱਜ ਜੋ ਪੰਜਾਬ ਦੇ ਹਾਲਾਤ ਹੈ ਉਹਨਾਂ ਦੇ ਬਾਰੇ ਉੱਥੇ ਜਿੰਨੀਆਂ ਚਰਚਾਵਾਂ ਕੀਤੀਆਂ ਗਈਆਂ, ਉਹ ਹੁਣ ਤੱਕ ਕਿਹਾ ਜਾਂਦਾ ਸੀ ਕਿ ਪੰਜਾਬ ਦੀ ਗੱਲ ਕੋਈ ਰੱਖਦਾ ਨਹੀਂ। ਇਹ ਪਹਿਲਾ ਮੁੱਖ ਮੰਤਰੀ ਪੰਜਾਬ ਦਾ ਜਿਹਨੇ ਪੰਜਾਬ ਦੀ ਗੱਲ ਉੱਥੇ ਪੂਰੇ ਵਧੀਆ ਤਰੀਕੇ ਨਾਲ ਰੱਖੀ, ਹਰ ਗੱਲ ਉੱਥੇ ਕੀਤੀ ਗਈ। ਤਾਂ ਇਸ ਕਰਕੇ ਅੱਜ ਇਹ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਜਿਹੜੇ 28 ਮੁੱਦੇ ਉੱਥੇ ਉਠਾਏ ਗਏ, ਉਹਦੇ ਵਿੱਚੋਂ ਜਿਹੜੇ 11 ਮੁੱਦੇ ਪੰਜਾਬ ਦੇ ਰਿਲੇਟਡ, ਚਾਹੇ ਪਾਣੀਆਂ ਦੇ ਨਾਲ ਰਿਲੇਟਡ ਹੈ, ਚਾਹੇ ਉਹ ਪੰਜਾਬ ਯੂਨੀਵਰਸਿਟੀ ਦਾ ਮੁੱਦਾ, ਚੰਡੀਗੜ੍ਹ ਦਾ ਮੁੱਦਾ, ਉਹ ਮੁੱਦੇ ਉੱਥੇ ਉਠਾਏ ਗਏ ਕਿ ਪੰਜਾਬ ਨਾਲ ਸੈਂਟਰ ਹਮੇਸ਼ਾ ਹੀ ਮਤਰੇਈ ਮਾਂ ਵਰਗਾ ਸਲੂਕ ਕਰਦੀ ਆਈ, ਜਦੋਂ ਕਿ ਪੰਜਾਬ ਦੇ ਨੌਜਵਾਨਾਂ ਨੇ, ਪੰਜਾਬੀਆਂ ਨੇ ਦੇਸ਼ ਨੂੰ ਆਪਣਾ ਆਜ਼ਾਦੀ ਦਿਲਵਾਈ। ਅਸੀਂ ਇੱਥੇ ਬਾਰਡਰਾਂ ਦੇ ਰਾਖੇ ਬੈਠੇ ਹਾਂ, 550 ਕਰੀਬ ਦੇ ਕਿਲੋਮੀਟਰ ਸਾਡਾ ਬਾਰਡਰ ਏਰੀਆ ਹੈ। ਪੰਜਾਬ ਦੇ ਵਿੱਚ ਜੇ ਉਹਨਾਂ ਨੇ ਕਿਹਾ ਕਿ ਜਦੋਂ ਹੜ੍ਹ ਆਉਂਦੇ ਹੈ ਤਾਂ ਪੰਜਾਬ ਦੇ ਵਿੱਚ ਤਾਂ ਪੰਜਾਬ ਹੀ ਡੁੱਬਦਾ ਹੈ। ਤਾਂ ਇਸ ਵਾਰ ਜਦੋਂ ਉਹਨਾਂ ਨੇ ਕਿਹਾ ਭਗਵੰਤ ਮਾਨ ਜੀ ਨੇ ਕਿ ਜਦੋਂ ਹੜ੍ਹ ਆਏ ਤਾਂ ਅਸੀਂ ਹਰਿਆਣੇ ਨੂੰ, ਰਾਜਸਥਾਨ ਨੂੰ ਅਸੀਂ ਕਿਹਾ ਵੀ ਹੜ੍ਹ ਆ ਗਏ ਤਾਂ ਅਸੀਂ ਪਾਣੀ ਇੱਧਰ ਛੱਡਣ ਲੱਗੇ ਹਾਂ, ਤਾਂ ਉਹਨਾਂ ਦੇ ਚੀਫ ਸੈਕਟਰੀ ਨੇ, ਇਰੀਗੇਸ਼ਨ ਸੈਕਟਰੀ ਨੇ ਲਿਖਤੀ ਤੌਰ ਤੇ ਜਵਾਬ ਦਿੱਤਾ ਕਿ ਅਸੀਂ ਪਾਣੀ ਨਹੀਂ ਦੇਣਾ। ਜਦੋਂ ਕਿ ਇਹੀ ਰਿਪੇਰੀਅਨ ਲਾ ਹੈ, ਜਦੋਂ ਰਿਪੇਰੀਅਨ ਲਈ ਤਾਂ ਜਿਹੜਾ ਡੁੱਬੇ ਪੰਜਾਬ ਡੁੱਬੇ, ਤਾਂ ਫਿਰ ਕਹਿੰਦੇ ਸਾਡਾ ਪਾਣੀ ਹੈ ਤੇ ਸਾਡਾ ਪੂਰਾ ਹੱਕ ਹੈ। ਜਦੋਂ ਦੇ ਉਹਨਾਂ ਨੇ ਇਹ ਗੱਲ ਉੱਥੇ ਰੱਖੀ ਕਿ ਪਿਛਲੇ 25 ਸਾਲ ਵਿੱਚ, 25 ਸਾਲਾਂ ਦੇ ਵਿੱਚ ਇੱਕ ਵਾਰੀ ਇਹਨਾਂ ਲਾਅ ਦੇ ਵਿੱਚ ਜਿਹੜੀ ਅਮੈਂਡਮੈਂਟਸ ਹੈ ਉਹ ਹੋਣੀਆਂ ਚਾਹੀਦੀਆਂ। ਇਹ 1956 ਦੀਆਂ ਗੱਲਾਂ ਹੀ ਕਰੀ ਜਾਂਦੇ ਆ ਕਿ ਹੁਣ ਮਤਲਬ ਕਿ ਆਪਾਂ ਕਹੀਏ ਕਿ ਜਿਹੜੇ ਲਾਅ ਹੈ ਉਦੋਂ ਪਾਣੀ ਕਿੰਨਾ ਸੀ, ਹੁਣ ਪਾਣੀ ਕਿੰਨਾ ਹੈ, ਇਹਦੇ ਨਾਲ ਦੇਖਿਆ ਜਾਵੇ ਜਿਹੜਾ ਪੰਜਾਬ ਹੈ ਸਾਡਾ 150 ਲੱਖ ਮੀਟ੍ਰਿਕ ਜਿਹੜਾ ਆਪਣਾ ਟਨ ਹੈ ਜਿਹੜੀ ਉਹ ਆਪਣਾ ਸਾਨੂੰ ਆਪਣਾ ਚਾਵਲ ਦੇ ਰਿਹਾ ਸਾਰੇ ਦੇਸ਼ ਨੂੰ, 125 ਲੱਖ ਮੀਟ੍ਰਿਕ ਜਿਹੜੀ ਕਣਕ ਦੇ ਰਿਹਾ, ਉਹ ਸਰੋਂ ਦੇ ਰਿਹਾ, ਮੂੰਗੀ ਦਾਲ ਦੇ ਰਿਹਾ, ਦਾਲਾਂ ਦੇ ਰਿਹਾ, ਠੀਕ ਹੈ ਜੀ, ਕਿੰਨਾ ਗੰਨਾ ਦੇ ਰਿਹਾ। ਇਹਦੇ ਲਈ ਪਾਣੀ ਚਾਹੀਦਾ ਨਾ। ਜੇ ਅੱਜ ਹੁਣ ਪਹਿਲਾਂ ਪੰਜਾਬ ਦੇ ਕੋਲ ਜੇ ਅੱਜ ਪਾਣੀ ਨਹੀਂ ਹੈਗਾ ਤਾਂ ਅਸੀਂ ਪਹਿਲਾਂ ਆਪਣੀਆਂ ਫਸਲਾਂ ਨੂੰ ਸਾਨੂੰ ਲੋੜ ਹੈ ਨਾ, ਝੋਨੇ ਦੀ ਬਿਜਾਈ ਆ ਗਈ, ਕਣਕ ਦੀ ਬਿਜਾਈ ਹੈ ਉਹਦੇ ਆਉਂਦੀ ਹੈ, ਪਾਣੀ ਦੀ ਲੋੜ ਪੈਂਦੀ ਹੈ। ਤਾਂ ਫਿਰ ਉਹ ਜਿਹੜਾ ਪਾਣੀ ਅੱਜ ਸਾਡੇ ਧਰਤੀ ਦਾ ਪਾਣੀ ਖਤਮ ਕਰਤਾ ਸਾਡੀਆਂ ਪਿਛਲੀਆਂ ਸਰਕਾਰਾਂ ਨੇ, ਅਕਾਲੀ ਦਲ ਹੈ, ਕਾਂਗਰਸ ਹੈ, ਇਹਨਾਂ ਨੇ ਪਾਣੀ ਸਾਡਾ ਟਿਊਬਵੈੱਲ ਲਾ ਲਾ ਕੇ ਖਤਮ ਕਰਤੇ। ਜੇ ਹੁਣ ਭਗਵੰਤ ਮਾਨ ਜੀ ਨਹਿਰੀ ਪਾਣੀ ਵੀ ਦੇਣਾ ਸ਼ੁਰੂ ਕੀਤਾ ਕਿਸਾਨਾਂ ਨੂੰ ਕਿ ਫਸਲਾਂ ਵੀ ਚੰਗੀਆਂ ਹੋ ਜਾਣ, ਸਾਡਾ ਪੰਜਾਬ ਦਾ ਧਰਤੀ ਦਾ ਪਾਣੀ ਬਚ ਜੇ, ਪੰਜਾਬ ਦੀ ਜ਼ਮੀਨ ਬੰਜਰ ਹੋਣ ਤੋਂ ਬਚ ਜੇ, ਜਿਹੜੀ ਇੰਨੀ ਉਪਜਾਊ ਜ਼ਮੀਨ ਹੈ, ਤਾਂ ਉਹ ਜਿਹੜੀ ਭਗਵੰਤ ਮਾਨ ਜੀ ਨੇ ਜਿਹੜੀਆਂ ਇੰਨੀਆਂ ਉੱਥੇ ਗੱਲਾਂ ਰੱਖੀਆਂ ਅੱਜ ਇਸ 32ਵੀਂ ਕੌਂਸਲ ਦੇ ਵਿੱਚ, ਤਾਂ ਉਹ ਸਾਰਿਆਂ ਨੂੰ ਪਤਾ ਲੱਗਣਾ ਚਾਹੀਦਾ।
ਪਰ ਗੱਲਾਂ ਰੱਖਣ ਦਾ ਫਾਇਦਾ ਕੀ ਹੋਇਆ ਇਹ ਦੱਸੋ ਰਾਜਨ ਸਾਹਿਬ।
ਪੰਜਾਬ ਦਾ ਪਹਿਲਾ ਮੁੱਖ ਮੰਤਰੀ ਹੈ। ਗੱਲਾਂ
ਗੱਲਾਂ ਰੱਖੀਆਂ ਗਈਆਂ, 11 ਮੁੱਦਿਆਂ ਤੇ ਗੱਲ ਹੋਈ। ਸੀਐਮ ਦਾ ਤਾਂ ਇਹੀ ਕਹਿਣਾ ਕਿ ਹਰੇਕ ਸੂਬਾ ਪੰਜਾਬ ਦੇ ਕੋਲੋਂ ਕੁਛ ਨਾ ਕੁਛ ਚਾਹੁੰਦਾ ਹੈ। ਕੋਈ ਯੂਨੀਵਰਸਿਟੀ ਦੇ ਵਿੱਚ ਹਿੱਸੇਦਾਰੀ ਚਾਹੁੰਦਾ ਹੈ, ਕੋਈ ਚੰਡੀਗੜ੍ਹ ਦੇ ਵਿੱਚ ਹਿੱਸੇਦਾਰੀ ਚਾਹੁੰਦਾ ਹੈ, ਕੋਈ ਪਾਣੀ ਚਾਹੁੰਦਾ ਹੈ।
ਦੇਖੋ ਜੀ, ਇਹ ਜਿਹੜੀਆਂ ਹੈਗੀਆਂ ਕਿ ਪੰਜਾਬ ਦੇ ਵਿੱਚ ਜਿਹੜੀਆਂ ਅੱਜ ਮੁੱਦਾ ਰੱਖਿਆ ਗਿਆ, ਤਾਂ ਉਹ ਲਾਸਟ ਮੂਮੈਂਟ ਤੇ ਉਹਨਾਂ ਨੂੰ ਗ੍ਰਹਿ ਮੰਤਰੀ ਨੂੰ ਇਹ ਕਹਿਣਾ ਪਿਆ ਵੀ ਜਿਹੜਾ ਸਟੇਟਸ ਕਿਉਂ ਲਾਇਆ ਗਿਆ ਵੀ ਜੋ ਵੀ ਉੱਥੇ ਹੈਗੀਆਂ ਮੁੱਦੇ ਜਿਹੜੇ ਅੱਜ ਛੇੜੇ ਆ ਭਗਵੰਤ ਮਾਨ ਜੀ ਨੇ, ਉਹਦੇ ਤੇ ਹੁਣ ਕੋਈ ਵੀ ਇਸ ਤੋਂ ਬਾਅਦ ਅਜੇ ਅਸੀਂ ਅਗਲੀ ਜਿਹੜੀ ਉਹਦੀ ਕਾਰਵਾਈ ਤੱਕ ਕੋਈ ਵੀ ਇਹਦੀ ਆਪਣਾ ਛੇੜਖਾਨੀ ਨਹੀਂ ਕਰਾਂਗੇ। ਜੇ ਉਹ ਨੋਟੀਫਿਕੇਸ਼ਨ ਰੱਦ ਹੋਇਆ ਪੰਜਾਬ ਯੂਨੀਵਰਸਿਟੀ ਦਾ, ਤਾਂ ਉਹਨਾਂ ਨੇ ਕਿਹਾ ਤੇ ਭਗਵੰਤ ਮਾਨ ਜੀ ਨੇ ਕਿਹਾ ਕਿ ਪੰਜਾਬ ਯੂਨੀਵਰਸਿਟੀ ਜਿਹੜੀ ਹੈ ਇਲੈਕਸ਼ਨ ਉਹ ਕਰਵਾਈ ਜਾਵੇ, ਤਾਂ ਉੱਥੇ ਉਹਨਾਂ ਨੇ ਆਪਣਾ ਗ੍ਰਹਿ ਮੰਤਰੀ ਜੀ ਨੇ ਇਹ ਵਿਸ਼ਵਾਸ ਦਵਾਇਆ ਕਿ ਅਸੀਂ ਜਿਹੜੀ ਹੈ ਉੱਥੇ 91 ਮੈਂਬਰੀ ਕਮੇਟੀ ਦੇ ਨਾਲ ਹੀ ਅਸੀਂ ਜਿਹੜੀ ਹੈ ਪੰਜਾਬ ਯੂਨੀਵਰਸਿਟੀ ਦੀ ਆਪਣਾ ਜਿਹੜੀ ਹੈਗੀ ਹੈ ਸੈਨੇਟ ਦੀ ਇਲੈਕਸ਼ਨ ਹੈ ਉਹ ਕਰਵਾਈ ਜਾਊਗੀ। ਠੀਕ ਹੈ ਜੀ। ਜੇ ਉਹਨਾਂ ਨੇ ਕੋਈ ਪਾਣੀਆਂ ਦੇ ਮੁੱਦੇ ਦੀ ਗੱਲ ਕੀਤੀ ਹੈ, ਉਹਨਾਂ ਨੇ ਕਿਹਾ ਵੀ ਉੱਥੇ SYL ਜਿਹੜੀ ਨਹਿਰ ਕੱਢੀ ਜਾਵੇ, ਤਾਂ ਮਾਨ ਸਾਹਿਬ ਨੇ ਕਿਹਾ ਸਾਡਾ ਤਾਂ ਜਿਹੜਾ ਸਤਲੁਜ ਨਹਿਰ ਆ ਉਹ ਨਾਲਾ ਬਣ ਗਿਆ ਤੇ SYL ਨਹੀਂ, ਇਹ YSL ਜਿਹੜੀ ਨਹਿਰ ਹੈ ਇਹ ਕੱਢੀ ਜਾਵੇ। ਤਾਂ ਕਿ ਜਿਹੜੀ ਹੁਣ ਤੁਸੀਂ ਦੇਖੋ, ਇਹ ਕਹਿੰਦੇ ਸਾਡਾ ਪਾਣੀਆਂ ਦਾ ਜਿਹੜਾ ਉੱਥੇ ਮਤਲਬ ਕਿ ਹੱਕ ਹੈ ਪੰਜਾਬ ਦੇ ਉੱਤੇ, ਹਨਾ, ਤੇ ਉਹ ਕਹਿੰਦੇ ਵੀ ਜਿਹੜੀ ਪੰਜਾਬ ਦੇ ਰਾਵੀ ਤੇ ਬਿਆਸ ਹੈ ਜਿਹੜੀ, ਉਹਦੇ ਤੇ ਕਿਹਦਾ ਹੱਕ ਹੈ? ਉਹ ਤਾਂ ਕੋਈ ਨਾਲ ਵੀ ਨਹੀਂ ਲੱਗਦੀ ਹਰਿਆਣੇ ਦੇ, ਤੇ ਉਹਦੇ ਚ ਮਤਲਬ ਕਿ ਉਹਦੇ ਤੋਂ ਵੀ ਇਹ ਪਾਣੀ ਲਈ ਜਾਂਦੇ ਨੇ। ਜਮਨਾ ਕਹਿੰਦੇ ਜਮਨਾ ਤੋਂ ਪਾਣੀ ਲੈ ਲਓ ਤੁਸੀਂ, ਜਮਨਾ ਦੇ ਨਾਲ ਤੁਸੀਂ ਕਹਿੰਦੇ ਜੇ ਮਤਲਬ ਕਿ ਆਪਾਂ ਕਹਿ ਦਈਏ ਵੀ ਜਮਨਾ ਤੁਸੀਂ ਕਹਿੰਦੇ ਵੀ ਬੰਗਾਲ ਤੱਕ ਡਬੋ ਦਿਓਗੇ ਨਹਿਰਾਂ ਕੱਟ ਕੇ, ਤੇ ਤੁਸੀਂ ਹਰਿਆਣੇ ਨੂੰ ਪਾਣੀ ਦੇ ਦਿਓ ਜਮਨਾ ਦੇ ਥਰੂ। ਇਹ ਸਿਰਫ ਪੰਜਾਬ ਨਾਲ ਇੱਕ
ਇਹ ਤਾਂ ਤੁਸੀਂ ਸੀਐਮ ਮਾਨ ਵਾਲੀ ਗੱਲ ਰਿਪੀਟ ਕਰ ਰਹੇ ਹੋ, ਕੋਈ ਗੱਲ ਨਹੀਂ। ਚੇਤਨ ਮੋਹਨ ਜੋਸ਼ੀ ਜੁੜੇ ਹੋਏ ਨੇ, ਭਾਜਪਾ ਦੇ ਬੁਲਾਰੇ ਨੇ। ਜੋਸ਼ੀ ਸਾਹਿਬ, ਅੱਜ ਦੀ ਪ੍ਰੈਸ ਕਾਨਫਰੰਸ ਨੂੰ ਤੇ ਅੱਜ ਦੀ ਮੀਟਿੰਗ ਨੂੰ ਕਿਵੇਂ ਦੇਖਦੇ ਹੋ ਤੇ ਕੀ ਮਾਇਨੇ ਨੇ ਜੋਸ਼ੀ ਸਾਹਿਬ?
ਜੀ। ਦੇਖੋ ਜੀ, ਹਰਿਆਣੇ ਦੀ ਵੀ ਇਲੈਕਸ਼ਨ ਖਤਮ ਹੋ ਗਈ, ਰਾਜਸਥਾਨ ਦੀ ਵੀ ਖਤਮ ਹੋ ਗਈ ਤੇ ਹਿਮਾਚਲ ਦੀ ਵੀ ਖਤਮ ਹੋ ਗਈ, J&K ਦੀ ਵੀ ਖਤਮ ਹੋ ਗਈ। ਆ 4 ਸਾਲ ਲੰਘੇ, 4 ਸਾਲ ਬਾਅਦ ਚੇਤਾ ਆਇਆ ਇਹਨਾਂ ਨੂੰ ਮੁੱਦਾ ਚੁੱਕਣਾ ਵਾਲਾ। ਇੱਕ ਸੋਚਣ ਵਾਲੀ ਗੱਲ ਆ ਕਿ ਆਮ ਆਦਮੀ ਪਾਰਟੀ ਤੋਂ ਜੇ ਮੁੱਦਾ 4 ਸਾਲ ਬਾਅਦ ਚੁੱਕਿਆ ਗਿਆ, ਠੀਕ ਆ, ਪੰਜਾਬ ਦੇ ਹਿੱਤਾਂ ਦਾ ਚੁੱਕਿਆ, ਪਰ ਚੁੱਕਿਆ ਕਦੋਂ? ਜਦੋਂ ਹਰਿਆਣਾ, ਹਿਮਾਚਲ, ਰਾਜਸਥਾਨ, ਜੰਮੂ ਕਸ਼ਮੀਰ ਤੇ ਦਿੱਲੀ ਦੀ ਇਲੈਕਸ਼ਨ ਲੰਘ ਗਈ। ਕੀ ਅੱਜ ਮਾਫੀ ਮੰਗਣਗੇ ਫਿਰ ਆਮ ਆਦਮੀ ਪਾਰਟੀ ਵਾਲੇ ਤੇ ਭਗਵੰਤ ਸਿੰਘ ਜੀ ਮਾਨ ਕਿ 39 ਸੈਕਟਰ ਪੰਜਾਬ ਦੀ ਸਰਕਾਰੀ ਕੋਠੀ ਦੇ ਵਿੱਚੋਂ ਇਹਨਾਂ ਨੇ ਕਿਉਂ ਪ੍ਰੈਸ ਕਾਨਫਰੰਸ ਕਰਵਾਈ ਕਿ ਹਰਿਆਣੇ ਦਾ ਪੰਜਾਬ ਦੇ ਪਾਣੀਆਂ ਤੇ ਹੱਕ? ਕੀ ਅੱਜ ਸੰਦੀਪ ਪਾਠਕ ਮੈਂਬਰ ਪਾਰਲੀਮੈਂਟ ਪੰਜਾਬ ਦੇ ਖਾਤੇ ਚੋਂ ਜਿਹੜਾ ਮੈਂਬਰ ਪਾਰਲੀਮੈਂਟ ਰਾਜ ਸਭਾ ਬਣਿਆ, ਉਹ ਹਰਿਆਣੇ ਦਾ ਇੰਚਾਰਜ ਸੀਗਾ ਜਿਹਨੇ ਪੀਸੀ ਕਰਵਾਈ ਸੀਗੀ, ਕਿ ਉਹਦੀ ਫਿਰ ਮੈਂਬਰ ਪਾਰਲੀਮੈਂਟਸ਼ਿਪ ਤੋਂ ਰੈਜ਼ਿਗਨੇਸ਼ਨ ਦੇਣਗੇ? ਇਹਨਾਂ ਨੇ ਅੱਜ ਮੁੱਦੇ ਤਾਂ ਚੁੱਕੇ ਨੇ, ਪਹਿਲਾਂ ਤੇ ਨੀਤੀ ਆਯੋਗ ਦੀ ਮੀਟਿੰਗ ਤੱਕ ਚ ਨਹੀਂ ਕਈ ਵਾਰੀ ਗਏ, ਤਾਂ ਚਲੋ ਇਹ ਤਾਂ ਨਾਰਥ ਕੌਂਸਲ ਦੀ ਮੀਟਿੰਗ ਸੀਗੀ। ਅੱਜ ਮੁੱਦਾ ਕਿਉਂ ਚੁੱਕਿਆ ਗਿਆ? ਅੱਜ ਤਾਂ ਚੁੱਕਿਆ ਗਿਆ ਕਿਉਂਕਿ ਜਿਹੜੇ ਇਲਾਕਿਆਂ ਦੇ ਵਿੱਚੋਂ, ਜਿਹੜੇ ਇਲਾਕਿਆਂ ਦੇ ਨਾਲ ਇਹਨਾਂ ਦੀ ਖਹਿਬਾਜੀ ਇਹ ਅੱਜ ਸ਼ੋਅ ਕਰਦੇ ਪਏ ਨੇ, ਪਹਿਲੋਂ ਆਮ ਆਦਮੀ ਪਾਰਟੀ ਇੱਥੋਂ ਇਲੈਕਸ਼ਨ ਲੜਨਾ ਚਾਹੁੰਦੀ ਸੀ, ਉਦੋਂ ਨਹੀਂ ਮੁੱਦੇ ਚੁੱਕੇ ਇਹਨਾਂ ਨੇ ਆਹ ਵਾਲੇ।
ਠੀਕ ਹੈ,
ਇੱਕ ਸਿੰਪਲ ਜਿਹਾ ਸਵਾਲ ਸੀਗਾ ਕਿ ਹਰਿਆਣੇ ਦੇ ਵਿੱਚੋਂ ਇਹਨਾਂ ਨੇ ਪ੍ਰੈਸ ਕਾਨਫਰੰਸ ਕਰਵਾਈ ਸੀਗੀ ਪੰਜਾਬ ਦੀ ਸਰਕਾਰੀ ਕੋਠੀ 39 ਸੈਕਟਰ ਚੰਡੀਗੜ੍ਹ ਚੋਂ, ਕੀ ਉਹ ਤੇ ਮਾਫੀ ਮੰਗੀ? ਨਹੀਂ ਮੰਗੀ। ਸੰਦੀਪ ਪਾਠਕ ਦਾ ਅਸਤੀਫਾ ਹੀ ਲੈ ਦਿਓ ਸਾਨੂੰ, ਚਲੋ ਸਾਨੂੰ ਲੱਗੂਗਾ ਆਨਰੇਬਲ ਸੀਐਮ ਸਾਹਿਬ ਨੇ ਸਾਡੀ ਗੱਲ ਕੀਤੀ। ਦੂਸਰੇ ਬੰਨੇ ਕਹਿੰਦੇ 1600 ਕਰੋੜ ਰੁਪਈਆ ਜੋ ਇਹਨਾਂ ਨੇ ਕਿਹਾ, ਲਾਗੇ ਚੀਫ ਸੈਕਟਰੀ ਸਾਹਿਬ ਬੈਠੇ ਸੀ, ਚੀਫ ਸੈਕਟਰੀ ਸਾਹਿਬ ਲਿਖੇ, ਕਿਉਂਕਿ ਇਹ ਤਾਂ ਸਾਲ ਰਹਿ ਗਿਆ, ਅਗਲੇ ਸਾਲ ਇਹਨਾਂ ਦੇ ਕੋਡ ਆਫ ਕੰਡਕਟ ਲੱਗਣਾ, ਮੁੜ ਇਹਨਾਂ ਦੀ ਸਰਕਾਰ ਹੀ ਨਹੀਂ ਆਉਣੀ ਕਦੀ, ਇਹ ਤੇ ਵਰਕਾ ਹੀ ਪਾੜ ਦੇ ਵੀ ਸਰਕਾਰ ਆ ਜਾਊਗੀ।
ਬਿਲਕੁਲ, ਉੱਤੇ ਵੀ ਆਉਣਾ ਸੀ ਮੈਂ।
ਚੀਫ ਸੈਕਟਰੀ ਸਾਹਿਬ ਦਾ ਅਜੇ ਆਈਐਸ ਨੇ ਉਹਨਾਂ ਦਾ ਅਜੇ, ਕਿਉਂਕਿ ਉਹ ਸਰਵਿਸ ਬੁੱਕ ਨੂੰ ਫੋਲੋ ਕਰਦੇ ਨੇ।
ਬਿਲਕੁਲ।
ਲਾਗੇ ਚੀਫ ਸੈਕਟਰੀ ਸਾਹਿਬ ਬੈਠੇ, ਉਹਨਾਂ ਤੋਂ ਰਿਟਨ ਸਾਨੂੰ ਪ੍ਰੂਫ ਦਵਾ ਦੇਣ। ਚੀਫ ਸੈਕਟਰੀ ਸਾਹਿਬ ਰਿਟਨ ਪ੍ਰੂਫ ਦੇ ਦੇਣ। ਇੱਥੇ ਇਹ ਨਾ ਕਹਿਣ ਵੀ ਮੁੱਖ ਮੰਤਰੀ ਉਹ ਤੋਂ ਵੱਡੇ ਨੇ, ਨਾ, ਮੁੱਖ ਮੰਤਰੀ ਦੇ ਆਪਣੇ ਦਾਇਤਵ ਨੇ।
ਬਿਲਕੁਲ।
ਤੇ ਚੀਫ ਸੈਕਟਰੀ ਸਾਹਿਬ ਦੇ ਆਪਣੇ ਡੈਕੋਰਮ ਤੇ ਆਪਣੀ ਡਿਊਟੀਆਂ ਨੇ।
ਬਿਲਕੁਲ।
ਜੇ ਚੀਫ ਸੈਕਟਰੀ ਸਾਹਿਬ ਸਾਨੂੰ ਰਿਟਨ ਦੇ ਵਿੱਚ ਲਿਖ ਕੇ ਦੇ ਦੇਣ ਤੇ ਅਸੀਂ ਮੰਨਣ ਨੂੰ ਤਿਆਰ ਹਾਂ, ਪਰ ਉਹਨਾਂ ਦੇਣਾ ਨਹੀਂ। ਕਿਉਂ? ਕਿਉਂਕਿ ਚੀਜ਼ ਇਦਾਂ ਦੀ ਨਹੀਂ ਹੋਈ। ਜਿਸ ਲਹਿਜੇ ਨਾਲ ਇਹਨਾਂ ਨੇ ਪੀਸੀ ਕੀਤੀ ਆ ਕੇ, ਇਦਾਂ ਦੇ ਲਹਿਜੇ ਦੇ ਨਾਲ ਉਸ ਸਿਸਟਮ ਦੇ ਵਿੱਚ ਚੀਫ ਮਿਨਿਸਟਰ ਦਾ ਡੈਕੋਰਮ ਗੱਲ ਕਰ ਹੀ ਨਹੀਂ ਸਕਦਾ। ਪੋਸੀਬਲ ਹੀ ਨਹੀਂ ਹੈ ਕਿ ਜਿਸ ਲਹਿਜੇ ਨਾਲ ਪੀਸੀ ਕੀਤੀ ਆ, ਜਿਹੜੀਆਂ ਮਸ਼ਕਰੀਆਂ ਵਾਲੀਆਂ ਗੱਲਾਂ ਬਾਹਰ ਆ ਕੇ ਕੀਤੀਆਂ, ਉਦਾਂ ਇਹਨਾਂ ਨੇ ਅੰਦਰ ਗੱਲ ਨਹੀਂ ਕੀਤੀ। ਚੌਥੀ, ਜਿਸ ਮੁੱਖ ਮੰਤਰੀ ਨੂੰ ਇਹ ਨਹੀਂ ਪਤਾ ਕਿ ਯਮੁਨਾ ਜੀ ਇਲਾਹਾਬਾਦ ਚੋਂ ਸੰਗਮ ਦੇ ਵਿੱਚ ਮਰਜ ਹੋ ਜਾਂਦੇ ਨੇ ਤੇ ਗੰਗਾ ਦਾ ਰੂਪ ਲੈ ਲੈਂਦੇ ਨੇ।
ਬਿਲਕੁਲ।
ਜਿਸ ਮੁੱਖ ਮੰਤਰੀ ਨੂੰ ਇਹ ਨਹੀਂ ਪਤਾ, ਬਿਆਨ ਦੇਣ ਵੇਲੇ ਮੈਂ ਕਹਿੰਦਾ ਮਸ਼ਕਰੀਆਂ ਮਾਰੀਆਂ, ਜਿਸ ਤਰੀਕੇ ਸਿਰ ਇਹਨਾਂ ਨੇ ਅੱਜ ਗੱਲਾਂ ਰੱਖੀਆਂ, ਸਾਫ਼-ਸਾਫ਼ ਨਜ਼ਰ ਆਉਂਦਾ ਕਿ ਮੁੱਖ ਮੰਤਰੀ ਸਾਹਿਬ ਨੇ ਜਿਹੜੀਆਂ ਗੱਲਾਂ ਰੱਖੀਆਂ ਉਹ ਪੰਜ ਸਟੇਟ, ਚਾਰ ਸਟੇਟਾਂ ਦੀਆਂ ਇਲੈਕਸ਼ਨਾਂ ਖਤਮ ਹੋਣ ਤੋਂ ਬਾਅਦ ਰੱਖੀਆਂ ਵੀ ਹੁਣ ਪੰਜਾਬ ਦੀ ਇਲੈਕਸ਼ਨ ਆ ਗਈ ਆ ਤੇ ਮੈਂ 4 ਸਾਲਾਂ ਬਾਅਦ ਗੱਲ ਕਰ ਲਾਂ। ਹੁਣ ਪੰਜਾਬ ਯੂਨੀਵਰਸਿਟੀ ਦੀ ਗੱਲ ਕਰ ਲਓ, ਮੈਨੂੰ ਇੱਥੇ ਦੱਸਣ ਹਾਂ ਕਿੰਨੇ ਕਿੰਨੇ ਕਰੋੜ ਰੁਪਈਆ, ਕਿੰਨੇ ਸੌ ਕਰੋੜ ਦੇਣਦਾਰੀ ਆ ਪੰਜਾਬ ਸਰਕਾਰ ਦੀ ਪੰਜਾਬ ਯੂਨੀਵਰਸਿਟੀ ਨੂੰ। ਅਸੀਂ ਕਹਿੰਦੇ ਆ ਪੰਜਾਬ ਤੇ ਸਾਡਾ ਹਿੱਸਾ ਹੀ ਤੇ ਕਹਿੰਦੇ ਆ ਪੰਜਾਬ ਯੂਨੀਵਰਸਿਟੀ ਸਾਡਾ ਹਿੱਸਾ ਹੈਗਾ। ਅਸੀਂ ਜਿੱਥੇ ਦੇਖੋ ਰਾਸ਼ਟਰੀ ਪਾਰਟੀਆਂ, ਨੈਸ਼ਨਲ ਪਾਰਟੀਆਂ ਦੇ ਰੀਜਨਲ ਮੁੱਦੇ ਜਿਹੜੇ ਹੁੰਦੇ ਆ ਨਾ, ਉੱਥੇ ਰੀਜਨਲ ਮੁੱਦਿਆਂ ਤੇ ਨੈਸ਼ਨਲ ਪਾਰਟੀ ਦੇ ਰੀਜਨਲ ਯੂਨਿਟ ਨੂੰ ਖੜਨਾ ਪੈਂਦਾ। ਅਸੀਂ ਪੰਜਾਬ ਯੂਨੀਵਰਸਿਟੀ ਦੇ ਮਾਮਲੇ 'ਚ ਖੜੇ ਆ ਕੇ, ਪਰ ਇੱਥੇ ਇਹਨਾਂ ਨੂੰ ਸਵਾਲ ਕੀਤਾ ਜਾਵੇ ਕਿ ਕੀ ਆਮ ਆਦਮੀ ਪਾਰਟੀ ਦਾ ਇੱਥੇ ਬੁਲਾਰਾ ਸਾਨੂੰ ਦੱਸ ਸਕਦਾ ਕਿ ਅਸਲੀ ਮੁੱਦਾ ਕਿੱਥੋਂ ਸ਼ੁਰੂ ਹੋਇਆ? ਕਿਉਂਕਿ ਇਹਨਾਂ ਲੋਕਾਂ ਨੇ ਸੈਂਟਰ ਦੀ ਤੇ ਗ੍ਰਾਂਟ ਨਾਲ ਪੰਜਾਬ ਯੂਨੀਵਰਸਿਟੀ ਚੱਲਦੀ ਹੈ, ਜਿਹੜੇ ਪੰਜਾਬ ਦਾ ਹਿੱਸਾ ਪੈਂਦਾ ਕਿੰਨੇ ਸਾਲਾਂ ਤੋਂ ਬੰਦ ਆ, ਕਿੰਨੇ ਹੁਣ ਚੰਡੀਗੜ੍ਹ ਦੇ
ਉਹ ਪੁੱਛ ਲੈਂਦੇ ਹਾਂ ਅਸੀਂ। ਅਮਰਦੀਪ ਜੀ ਤੋਂ ਪੁੱਛ ਲੈਂਦੇ ਹੁਣੇ ਪੁੱਛ ਲੈਂਦੇ।
ਹਾਂ। ਇਹ ਹੁਣ ਚੰਡੀਗੜ੍ਹ ਇਹ ਕਹਿੰਦੇ ਚੰਡੀਗੜ੍ਹ ਕਦੋਂ?
ਚੇਤਨ ਜੀ, ਮੇਰੇ ਕੋਲ ਨਾ ਸਮਾਂ ਘੱਟ ਹੁੰਦਾ ਤਾਂ ਕਰਕੇ ਸ਼ਾਰਟ ਦੇ ਵਿੱਚ ਰੱਖਿਆ।
ਨਹੀਂ ਫਿਰ ਇਹ ਹਾਂ ਨਾ ਲਾਸਟ, ਚੰਡੀਗੜ੍ਹ ਜਦੋਂ ਬਣਿਆ, ਅਸੀਂ ਕਹਿੰਦੇ ਆ ਕਿ ਚੰਡੀਗੜ੍ਹ ਪੰਜਾਬ ਦਾ ਹਿੱਸਾ ਹੈਗਾ, ਚਾਹੇ ਆਨੰਦਪੁਰ ਮਤੇ ਦੀ ਗੱਲ ਕੀਤੀ ਜਾਏ, ਚਾਹੇ ਰਾਜੀਵ ਲੌਂਗੋਵਾਲ ਸਮਝੌਤੇ ਦੀ ਗੱਲ ਕੀਤੀ ਜਾਵੇ, ਚਾਹੇ ਮੇਧਾਵੀ ਯਸ਼ਸਵੀ ਸਵਰਗੀ ਇੰਦਰਾ ਗਾਂਧੀ ਜੀ ਦੀ ਗੱਲ ਕੀਤੀ ਜਾਵੇ, ਇਹਨਾਂ ਸਾਰਿਆਂ ਨੇ ਸਮੇਂ-ਸਮੇਂ ਦੇ ਉੱਤੇ ਇਹ ਗੱਲਾਂ ਕੀਤੀਆਂ, ਮੈਂ ਮੰਨਣਾ ਕੀਤੀਆਂ।
ਹਾਂ,
4 ਸਾਲਾਂ ਤੋਂ ਇਹਨਾਂ ਨੇ ਅੱਜ ਮੁੱਦਾ ਕਿਉਂ ਚੁੱਕਿਆ? ਕਿਉਂਕਿ ਇਹਨਾਂ ਨੇ ਦਿੱਲੀ, ਹਰਿਆਣਾ, ਹਿਮਾਚਲ, J&K, Uttarakhand ਦੇ ਵਿੱਚ ਇਲੈਕਸ਼ਨਾਂ ਲੜਨੀਆਂ ਸੀ, ਉੱਥੇ ਦੇ ਪਹਿਲਾਂ ਮੁੱਦਾ ਚੁੱਕ ਦਿੰਦੇ ਤੇ ਇਹਨਾਂ ਦੇ ਯੂਨਿਟ ਨਹੀਂ ਖੜੇ ਹੋਣੇ। ਮੈਂ ਤਾਂ ਕਹਿੰਦਾ ਪਾਣੀ ਦਾ ਸਭ ਤੋਂ ਵੱਡਾ ਮੁੱਦਾ ਸੀ। ਅੱਜ ਪਾਣੀ ਦੇ ਇਸ ਮੁੱਦੇ ਦੇ ਉੱਤੇ ਜੋ ਆਨਰੇਬਲ ਸੀਐਮ ਸਾਹਿਬ ਨੇ ਕਿਹਾ ਨਾਲ ਖੜੇ ਆ, ਭਾਰਤੀ ਜਨਤਾ ਪਾਰਟੀ ਪੰਜਾਬ ਨਾਲ ਖੜੀ ਆ, ਪਰ ਕੀ ਆਮ ਆਦਮੀ ਪਾਰਟੀ ਔਰ ਸੰਦੀਪ ਪਾਠਕ ਆਪਣਾ ਅਸਤੀਫਾ ਦੇਵੇਗਾ ਮੈਂਬਰ ਪਾਰਲੀਮੈਂਟ ਤੋਂ, ਜਿਹਨੇ ਸਾਡੀ ਹੀ ਕੋਠੀ 'ਚ ਬਹਿ ਕੇ ਸਾਡੇ ਹੀ ਪੰਜਾਬ ਦੇ ਖਿਲਾਫ, ਸਾਡੇ ਹੀ ਖਿਲਾਫ ਕਿਹਾ ਸੀਗਾ ਕਿ ਹਰਿਆਣੇ ਦੀ ਆਮ ਆਦਮੀ ਪਾਰਟੀ ਮੰਗ ਕਰਦੀ ਕਿ ਹਰਿਆਣੇ ਦੀ ਆਮ ਆਦਮੀ ਪਾਰਟੀ ਜਦੋਂ ਸਰਕਾਰ ਬਣਾਏਗੀ ਅਸੀਂ ਪੰਜਾਬ ਦੇ ਪਾਣੀ ਵਿੱਚੋਂ ਆਪਣਾ ਹਿੱਸਾ ਲਵਾਂਗੇ।
ਠੀਕ ਹੈ,
ਜੇ ਇਹ ਮੇਰੀ ਗੱਲ ਝੂਠੀ ਆ ਤੇ ਮੈਨੂੰ ਹੁਣੇ ਤੁਸੀਂ ਡਿਬੇਟ ਤੋਂ ਬਾਹਰ ਕੱਢ ਦਿਓ, ਮੈਂ ਤਾਂ ਡੈਫਾਮੇਸ਼ਨ ਕੇਸ ਪਾ ਦਿਓ।
ਨਹੀਂ, ਅਸੀਂ ਵੀ ਸਾਰੇ ਇਹ ਬਿਆਨ ਸੁਣੇ ਆ। ਕੋਈ ਨਹੀਂ, ਮੈਂ ਸਵਾਲ ਜ਼ਰੂਰ ਕਰਾਂਗਾ, ਇਸੇ ਡਿਬੇਟ ਦੇ ਵਿੱਚ ਕਰਾਂਗਾ, ਪਰ ਪਹਿਲਾਂ ਹੋਰ ਵੀ ਜਿਹੜੇ ਸਾਡੇ ਬੁਲਾਰੇ ਜੁੜੇ ਹੋਏ ਨੇ ਉਹਨਾਂ ਤੋਂ ਵੀ ਪੁੱਛ ਲੈਂਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਕਿਵੇਂ ਦੇਖ ਰਿਹਾ ਹੈ। ਜਦ ਵੀ SYL ਦੀ ਗੱਲ ਹੁੰਦੀ ਹੈ, ਸ਼੍ਰੋਮਣੀ ਅਕਾਲੀ ਦਲ ਦਾ ਜ਼ਰੂਰ ਜ਼ਿਕਰ ਆ ਜਾਂਦਾ ਹੈ। ਤਾਂ ਆਮ ਆਦਮੀ ਪਾਰਟੀ ਅੱਜ ਸਟੈਂਡ ਲੈ ਰਹੀ ਹੈ, ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ ਦੇ ਸਟੈਂਡ ਨੂੰ ਕਿ ਪਾਣੀਆਂ ਨੂੰ ਬਚਾਉਣ ਦੇ ਲਈ ਆਮ ਆਦਮੀ ਪਾਰਟੀ ਦੇ ਵੱਲੋਂ ਪੁਰਜੋਰ ਕੋਸ਼ਿਸ਼ ਕੀਤੀ ਜਾ ਰਹੀ ਹੈ? BBMB ਤੇ CM ਮਾਨ ਪਹੁੰਚ ਜਾਂਦੇ ਨੇ, ਮੰਤਰੀ ਹਰਜੋਤ ਬੈਂਸ ਉੱਥੇ ਧਰਨਾ ਦੇ ਕੇ ਬਹਿ ਜਾਂਦੇ ਨੇ, CIS ਜਿਹੜੀਆਂ ਕੇਂਦਰ ਦੀਆਂ ਏਜੰਸੀਆਂ ਹੁੰਦੀਆਂ ਨੇ ਉੱਥੇ ਪਹੁੰਚਣ ਨਹੀਂ ਦਿੰਦੇ। ਤਾਂ ਸ਼੍ਰੋਮਣੀ ਅਕਾਲੀ ਦਲ ਆਮ ਆਦਮੀ ਪਾਰਟੀ ਦੇ ਸਟੈਂਡ ਨੂੰ ਕਿਵੇਂ ਦੇਖਦੀ ਹੈ? ਅਜੇ ਕੁਮਾਰ ਜੀ।
ਜੀ ਸਰ, ਧੰਨਵਾਦ ਤੁਹਾਡਾ, ਸਾਰੇ ਪੈਨਲਿਸਟ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ। ਥੋੜਾ ਸਮਾਂ ਦੇਣਾ ਸਰ।
ਸਤਿ ਸ਼੍ਰੀ ਅਕਾਲ ਜੀ।
ਇਸ ਤਰ੍ਹਾਂ ਹੈ ਕਿ ਸਭ ਤੋਂ ਪਹਿਲਾਂ ਤਾਂ ਮੈਂ ਉਮੀਦ ਰੱਖਦਾ ਕਿ ਆਮ ਆਦਮੀ ਪਾਰਟੀ ਵਾਲੇ ਅੱਜ ਮੇਰੇ ਸਵਾਲਾਂ ਦਾ ਜਵਾਬ ਜ਼ਰੂਰ ਦੇਣਗੇ ਔਰ ਪਿਛਲੀਆਂ ਸਰਕਾਰਾਂ ਨੂੰ ਕੋਸਣ ਦੀ ਬਜਾਏ ਜਿਹੜੇ ਇਹਨਾਂ ਨੇ 2022 ਚ ਵਾਅਦੇ ਕੀਤੇ ਸੀ ਉਹਨਾਂ ਦੇ ਉੱਤੇ ਖਰਾ ਉਤਰਨਗੇ, ਉਹਦੇ ਬਾਰੇ ਜਵਾਬ ਜ਼ਰੂਰ ਦੇਣਗੇ। ਦੇਖੋ, ਅੱਜ ਇੱਕ ਵਾਰੀ ਫੇਰ 32ਵੀਂ ਮੀਟਿੰਗ ਹੋਈ ਹੈ ਨਾਰਥ ਕੌਂਸਲ ਜ਼ੋਨਲ ਦੀ ਜਿਹੜੀ ਮੀਟਿੰਗ ਹੋਈ ਹੈ।
ਥੋੜਾ ਸ਼ਾਰਟ 'ਚ ਰੱਖਿਓ, ਮੇਰੇ ਕੋਲ ਸਮਾਂ ਘੱਟ ਹੈ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਇਹਦੇ ਵਿੱਚ ਅੱਜ ਸੀਐਮ ਮਾਨ ਸਾਹਿਬ ਤੇ ਹਰਜੋਤ ਬੈਂਸ ਸਾਹਿਬ ਨੇ ਸ਼ਿਰਕਤ ਕੀਤੀ ਹੈ। ਉਹ 'ਚ ਵੇਖਣ ਵਾਲੀ ਗੱਲ ਕੀ ਹੈ ਕਿ ਅੱਜ ਵੀ ਸੀਐਮ ਮਾਨ ਸਾਹਿਬ ਨੇ ਉੱਥੇ ਜਾ ਕੇ BBMB ਦਾ ਮਸਲਾ ਹੋਵੇ, ਚਾਹੇ PU ਦਾ ਮਸਲਾ ਹੋਵੇ, ਚਾਹੇ ਚੰਡੀਗੜ੍ਹ ਦਾ ਮਸਲਾ ਹੋਵੇ, ਉੱਥੇ ਜਾ ਕੇ ਦਾਅਵਾ ਪੇਸ਼ ਕੀਤਾ ਹੈ।
ਹੂੰ
ਤੇ ਸਰ, ਦਾਅਵਾ ਕੌਣ ਪੇਸ਼ ਕਰਦਾ? ਦਾਅਵਾ ਤਾਂ ਅਸੀਂ ਤਾਂ ਪੇਸ਼ ਕਰੀਦਾ ਕਿਸੇ ਦੀ ਚੀਜ਼ ਤੇ ਹੱਕ ਕਰਨਾ। ਜਿਹੜੀ ਚੀਜ਼ ਸਾਡੀ ਆਪਣੀ, ਅਸੀਂ ਉੱਤੇ ਦਾਅਵਾ ਕਿਵੇਂ ਪੇਸ਼ ਕਰ ਸਕਦੇ ਹਾਂ? ਉਹ ਤਾਂ ਸਾਡਾ ਹੱਕ ਆ। ਤੁਸੀਂ ਦਾਅਵਾ ਠੋਕ ਕੇ ਆਉਣਾ ਸੀ। ਜਿੱਦਾਂ ਹਿਮਾਚਲ ਕਹਿੰਦਾ ਕਿ ਸਾਨੂੰ ਉਹਦੇ ਵਿੱਚ ਮੈਂਬਰਸ਼ਿਪ ਮਿਲ ਜੇ, ਜਿੱਦਾਂ ਰਾਜਸਥਾਨ ਕਹਿੰਦਾ ਹੈ, ਜਿੱਦਾਂ ਹਰਿਆਣਾ ਕਹਿੰਦਾ ਕਿ ਸਾਨੂੰ ਜਿਹੜਾ ਵਾ PU ਦੇ ਮਸਲਿਆਂ ਨਾਲ ਕੋਈ ਲੈਣਾ ਦੇਣਾ ਨਹੀਂ, ਸਾਡੇ ਜਿਹੜੇ ਕਾਲਜਿਸ ਨੇ ਉਹਨਾਂ ਨੂੰ ਉਹਦੇ ਵਿੱਚ ਮਾਨਤਾ ਦਿੱਤੀ ਜਾਵੇ।
ਹੂੰ
ਇਹ ਹੁੰਦਾ ਸਾਡੇ ਤੇ ਸੀਐਮ ਸਾਹਿਬ ਕਰਕੇ ਆਏ ਨੇ। ਮੈਂ ਤੁਹਾਨੂੰ ਐਗਜ਼ਾਮਪਲ ਦੇ ਦਿੰਦਾ, ਇਸ ਤੋਂ ਪਹਿਲਾਂ ਇੱਕ ਰਾਜਸਥਾਨ ਦੇ ਵਿੱਚ ਵੀ ਸੇਮ ਮੀਟਿੰਗ ਹੋਈ ਸੀ, ਜਿਹਦੇ ਵਿੱਚ ਵੀ ਸਾਡੇ ਸੀਐਮ ਮਾਨ ਸਾਹਿਬ ਨੇ ਦਾਅਵਾ ਹੀ ਪੇਸ਼ ਕੀਤਾ ਸੀਗਾ। ਜਦੋਂ ਸੀਐਮ ਸੈਣੀ ਨੇ ਕਹਿਤਾ ਸੀਗਾ ਕਿ ਮੈਨੂੰ ਇਹਦੇ ਵਿੱਚ ਆਪਣਾ ਵਿਧਾਨ ਸਭਾ ਵਾਸਤੇ ਤੇ ਹਾਈ ਕੋਰਟ ਵਾਸਤੇ ਜ਼ਮੀਨ ਚਾਹੀਦੀ ਹੈ, ਤਾਂ ਸਾਡੇ ਸੀਐਮ ਮਾਨ ਸਾਹਿਬ ਨੇ ਮਗਰੇ ਮਗਰੇ ਇਹੀ ਲਾਈਨਾਂ ਦੁਹਰਾਤੀਆਂ ਸੀ ਕਿ ਮੈਨੂੰ ਵੀ ਦੇ ਦਿਓ। ਆਪਾਂ ਨੂੰ ਇਹ ਹੀ ਨਹੀਂ ਪਤਾ ਕਿ ਅਸੀਂ ਆਪਣੀ ਜ਼ਮੀਨ ਚੋਂ ਹੀ ਹੱਕ ਮੰਗੀ ਜਾਂਦੇ ਆ, ਉਹ ਤਾਂ ਸਾਡਾ ਜਨਮ ਸਿੱਧ ਅਧਿਕਾਰ ਆ।
ਹੂੰ
ਦੂਸਰੀ ਚੀਜ਼, BBMB ਦਾ ਇੱਕ ਵਾਰੀ ਜਦੋਂ ਮਸਲਾ ਸ਼ੁਰੂ ਹੋਇਆ ਸੀਗਾ ਤਾਂ ਸਰਕਾਰ ਨੂੰ ਕਿਹਾ ਸੀਗਾ ਕਿ ਸਾਨੂੰ ਜਿਹੜੀ ਮੀਟਿੰਗ ਹੋਈ ਹੈ ਇਹਦੇ ਵਿੱਚ ਸਾਨੂੰ ਸੱਦਿਆ ਨਹੀਂ ਸੀ ਗਿਆ।
ਹੂੰ
2/5/2025 ਦੀ ਗੱਲ ਹੈ, ਉਹਦੇ ਵਿੱਚ Ministry of Power, Government of India ਨੇ ਦਾਅਵਾ ਕੀਤਾ ਸੀਗਾ ਕਿ ਇਹਨਾਂ ਨੂੰ ਸੱਦਿਆ ਗਿਆ। ਫਿਰ ਜਦੋਂ ਮਾਨਯੋਗ ਕੋਰਟ ਦੇ ਵਿੱਚ ਇਹਨਾਂ ਨੂੰ ਐਫੀਡੇਵਿਟ ਦੇਣ ਨੂੰ ਕਿਹਾ ਸੀ ਤੇ ਉਹਦੇ ਵਿੱਚ ਪਤਾ ਲੱਗਾ ਸੀਗਾ ਕਿ ਇਹਨਾਂ ਦੇ ਸ਼੍ਰੀ ਅਲੋਕ ਸ਼ੇਖਰ ਤੇ ਕਿਸ਼ਨ ਕੁਮਾਰ ਸੀਗੇ ਉਸ ਮੀਟਿੰਗ ਦੇ ਵਿੱਚ ਹਿੱਸਾ ਸੀਗੇ ਤੇ ਬਾਹਰ ਲੋਕਾਂ ਨੂੰ ਕਹਿੰਦੇ ਸੀ ਸਾਨੂੰ ਬਿਨਾਂ ਪੁੱਛੇ ਜਿਹੜਾ ਪਾਣੀ ਛੱਡ ਦਿੱਤਾ ਗਿਆ ਸੀਗਾ। ਉਸ ਤੋਂ ਇਲਾਵਾ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਦਾ, ਜਦੋਂ ਕਰੋੜਾਂ ਰੁਪਏ ਦਾ ਇਹਨਾਂ ਨੇ ਐਡਵਰਟਾਈਜ਼ਮੈਂਟ ਕਰਕੇ ਪਾਣੀਆਂ ਦੇ ਰਾਖੇ, ਪੰਜਾਬ ਦੇ ਰਾਖੇ, ਇਹੀ ਸੀਐਮ ਮਾਨ ਸਾਹਿਬ ਸਾਡੇ ਤੇ ਸਾਡੇ ਮੰਤਰੀ ਸਾਹਿਬਾਨ ਸਾਰੇ ਦੇ ਸਾਰੇ BBMB ਦੇ ਮਸਲੇ ਦੇ ਉੱਤੇ ਚਲੇ ਗਏ ਸੀ ਤਾਲੇ ਜੜਨ ਨੂੰ, ਤੇ ਉਸ ਤੋਂ ਬਾਅਦ ਜਦੋਂ ਮਾਨਯੋਗ ਕੋਰਟ ਨੇ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਇਹ ਸਭ ਚੀਜ਼ਾਂ ਕਿੱਦਾਂ ਕੀਤੀਆਂ, ਤੇ ਇਹਨਾਂ ਨੇ ਇੱਕ ਬੜਾ ਨਰਮ ਐਫੀਡੇਵਿਟ ਦਿੱਤਾ ਸੀਗਾ ਔਰ ਉਹਦੇ ਵਿੱਚ ਲਿਖਿਆ ਸੀਗਾ ਕਿ ਅਸੀਂ ਤਾਂ ਪੰਜਾਬ ਪੁਲਿਸ ਸਿਰਫ ਸਿਕਿਉਰਿਟੀ ਵਾਸਤੇ ਲਾਈ, ਅਸੀਂ ਪਾਣੀ ਰੋਕਣ ਵਾਸਤੇ ਨਹੀਂ ਸੀਗੇ।
ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਕੈਮਰੇ ਦੇ ਅੱਗੇ ਆਮ ਆਦਮੀ ਪਾਰਟੀ ਦੇ ਬੁਲਾਰੇ ਕੁਝ ਹੋਰ ਕਹਿੰਦੇ ਨੇ ਤੇ ਆਫ ਕੈਮਰਾ ਕੁਝ ਹੋਰ ਕਹਿੰਦੇ ਨੇ, ਆਹੀ ਕਹਿਣਾ ਚਾਹੁੰਦੇ ਹੋ?
ਬਿਲਕੁਲ, ਮੇਰੀ ਗੱਲ ਕੰਪਲੀਟ ਹੋ ਲੈਣ ਦਿਓ। ਮੈਂ ਤੁਹਾਨੂੰ ਵਿਦ ਐਵੀਡੈਂਸ ਦੱਸ ਰਿਹਾ, ਮੈਂ ਤੁਹਾਨੂੰ ਤਰੀਕਾ ਦੱਸ ਰਿਹਾ, ਮੈਂ ਤੁਹਾਨੂੰ ਕੋਰਟ ਦੇ ਐਫੀਡੇਵਿਟ ਦੱਸ ਰਿਹਾ ਕਿ ਜਿਹਦੇ ਵਿੱਚ ਇੱਕ ਪੰਜਾਬ ਦੇ ਲੋਕਾਂ ਨੂੰ ਕਹਿ ਕੇ ਕੁਛ ਜਾਂਦੇ ਨੇ, ਸਟੇਜ ਤੇ ਕੁਛ ਕਹਿ ਦਿੰਦੇ ਨੇ, ਤੇ ਜਿਹੜੀ ਪੇਪਰ ਵਰਕ ਹੁੰਦਾ ਉਹਦੇ 'ਚ ਕੁਛ ਕਰਕੇ ਜਾਂਦੇ ਨੇ।
ਜੀ।
ਚਾਹੇ ਸਿਡਕੋ ਦਾ ਮਸਲਾ ਹੋਵੇ, ਪੀਯੂ ਦਾ ਮਸਲਾ ਹੋਵੇ, ਰਾਜਧਾਨੀ ਦਾ ਮਸਲਾ ਹੋਵੇ, ਚੰਡੀਗੜ੍ਹ ਦਾ ਮਸਲਾ ਹੋਵੇ, ਪੰਜਾਬ ਸਰਕਾਰ ਦਾ ਸਟੈਂਡ ਕਹਿਣੀ ਤੇ ਕਥਨੀ 'ਚ ਹਮੇਸ਼ਾ ਫਰਕ ਹੀ ਰਿਹਾ।
ਠੀਕ ਹੈ, ਠੀਕ ਹੈ ਅਜੇ ਸਾਹਿਬ। ਸਾਡੇ ਨਾਲ ਜਸਵਿੰਦਰ ਸਿੰਘ ਜੀ ਵੀ ਜੁੜੇ ਹੋਏ ਨੇ, ਕਾਂਗਰਸ ਦੇ ਬੁਲਾਰੇ ਨੇ। ਕਾਂਗਰਸ ਕਿਵੇਂ ਦੇਖਦੀ ਹੈ ਅੱਜ ਦੀ ਇਸ ਮੀਟਿੰਗ ਨੂੰ ਤੇ ਬਾਕੀ ਬੁਲਾਰਿਆਂ ਦੇ ਵੱਲੋਂ ਜਿਸ ਤਰੀਕੇ ਨਾਲ ਕਿਹਾ ਗਿਆ ਕਿ ਆਮ ਆਦਮੀ ਪਾਰਟੀ ਤੇ ਸੀਐਮ ਭਗਵੰਤ ਮਾਨ ਕੈਮਰੇ ਦੇ ਅੱਗੇ ਕੁਝ ਹੋਰ ਨੇ, ਪਰ ਜੇ ਪਿੱਠ ਘੁੰਮਦੇ ਹੀ ਕੇਂਦਰ ਦੇ ਨਾਲ ਉਹਨਾਂ ਦੇ ਰਿਸ਼ਤੇ ਜਾਂ ਹੋਰ ਕਿਸੇ ਵੀ ਪਾਰਟੀ ਦੇ ਨਾਲ, ਕਿਸੇ ਸੂਬੇ ਦੇ ਨਾਲ ਕੋਈ ਵੀ ਮੀਟਿੰਗ ਕਰਨੀ ਹੋਵੇ ਤੇ ਉਹ ਰਿਸ਼ਤੇ ਹੋਰ ਨੇ, ਪਰ ਕੈਮਰੇ ਦੇ ਅੱਗੇ ਆ ਕੇ ਉਹ ਭੰਡਣ ਲੱਗ ਜਾਂਦੇ ਨੇ। ਕਾਂਗਰਸ ਕਿਵੇਂ ਦੇਖਦੀ ਹੈ ਅੱਜ ਦੀ ਇਸ ਮੀਟਿੰਗ ਨੂੰ ਤੇ ਆਮ ਆਦਮੀ ਪਾਰਟੀ ਦੇ ਸਟੈਂਡ ਨੂੰ? ਜੀ ਜਸਵਿੰਦਰ ਜੀ।
ਪਹਿਲੀ ਗੱਲ ਤਾਂ ਜੀ ਇਹ ਸਮਝਣ ਵਾਲੀ ਗੱਲ ਹੈ ਕਿ ਗੰਗਾਧਾਰੀ ਸ਼ਕਤੀਮਾਨ ਹੈ, ਇਹ ਦੋਨੋਂ ਆਰਐਸਐਸ ਦੇ ਵਿੰਗ ਹੈ। ਆਮ ਆਦਮੀ ਪਾਰਟੀ ਵੀ ਤੇ ਭਾਰਤੀ ਜਨਤਾ ਪਾਰਟੀ ਤਾਂ ਡਿਕਲੇਅਰਡ ਹੀ ਹੈਗੀ ਹੈ। ਉਹਨਾਂ ਦਾ ਜਿਹੜਾ ਏਜੰਡਾ ਪਹਿਲਾਂ ਹੀ ਸੈੱਟ ਕੀਤਾ ਹੁੰਦਾ। ਹੁਣ ਦੇਖੋ ਤੁਸੀਂ, ਅਮਿਤ ਸ਼ਾਹ ਜੀ ਆ ਕੇ ਸਰਵਿਸ ਰੂਲ ਲਾਗੂ ਕਰਕੇ ਗਏ, ਕੇਂਦਰੀ ਸਰਵਿਸ ਰੂਲ ਚੰਡੀਗੜ੍ਹ ਦੇ ਵਿੱਚ। ਦੱਸੋ ਭਗਵੰਤ ਮਾਨ ਜੀ ਬੋਲੇ? ਬਿਲਕੁਲ ਨਹੀਂ ਬੋਲੇ। ਉਸ ਤੋਂ ਬਾਅਦ ਚੰਡੀਗੜ੍ਹ ਵਾਲਾ ਮਸਲਾ ਸੀਗਾ, ਹੁਣ ਐਜੀਟੇਸ਼ਨ ਚੱਲ ਰਿਹਾ ਸੀਗਾ ਵਿਦਿਆਰਥੀਆਂ ਦਾ, ਉੱਥੇ ਵਿਦਿਆਰਥੀਆਂ ਤੇ ਡਾਂਗਾਂ ਵਰ੍ਹਾ ਰਹੀ ਸੀ ਪੰਜਾਬ ਪੁਲਿਸ। ਵਿਦਿਆਰਥੀਆਂ ਨੇ ਦਿਖਾਇਆ ਉੱਥੇ ਵੀਡੀਓ ਚਲਾ ਚਲਾ ਕੇ ਵੀ ਆਹ ਪੰਜਾਬ ਪੀਪੀ ਲਿਖਿਆ ਹੋਇਆ, ਪੰਜਾਬ ਪੁਲਿਸ ਹੈ। ਇੱਕ ਪਾਸੇ ਆਮ ਆਦਮੀ ਕਹਿ ਰਹੀ ਹੈ ਵੀ ਅਸੀਂ ਵਿਦਿਆਰਥੀਆਂ ਦੇ ਨਾਲ ਹੈ ਤੇ ਪੰਜਾਬ ਦੇ ਨਾਲ ਹੈ, ਦੂਜੇ ਪਾਸੇ ਆਹ ਕੁਛ ਹੈ।
ਰਾਜਨ ਜੀ, ਜਵਾਬ ਲਵਾਂਗਾ ਤੁਹਾਡੇ ਤੋਂ।
ਫਿਰ ਇਹਨਾਂ ਨੇ ਮੁਹਾਲੀ ਰੋਕਿਆ ਉਸ ਦਿਨ ਜਿਸ ਦਿਨ ਧਰਨਾ ਸੀਗਾ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ। ਮੁਹਾਲੀ ਸਾਰੇ ਜਿੰਨੇ ਐਂਟਰੀ ਗੇਟ ਹੈ ਚੰਡੀਗੜ੍ਹ ਨੂੰ, ਉਹ ਸਾਰੇ ਪੰਜਾਬ ਪੁਲਿਸ ਨੇ ਬੰਦ ਕੀਤੇ, ਪੰਜਾਬ ਪੁਲਿਸ ਨੇ ਸਾਰਿਆਂ ਨੂੰ ਰੋਕਿਆ ਇੱਥੇ। ਇਹਨਾਂ ਦਾ ਦੋਹਰਾ ਚਿਹਰਾ ਹਰੇਕ ਥਾਂ ਤੇ ਹੈ। ਫਿਰ ਬਿਲਕੁਲ ਅੱਜ ਜੋਸ਼ੀ ਸਾਹਿਬ ਨੇ ਜਿਹੜੀ ਗੱਲ ਕੀਤੀ ਸੀ, ਕਹਿੰਦੇ ਵੀ ਇਹ ਜਿਹੜਾ ਉੱਥੇ ਸਾਡਾ ਹੁੰਦਾ ਪਲੈਨਿੰਗ ਕਮਿਸ਼ਨ ਦਾ, ਪਲੈਨਿੰਗ ਕਮਿਸ਼ਨ ਦੀਆਂ ਜਿਹੜੀਆਂ ਹੁੰਦੀਆਂ ਮੀਟਿੰਗਾਂ, ਉਹ ਅਟੈਂਡ ਨਹੀਂ ਕਰਨ ਜਾਂਦੇ।
39 ਸੈਕਟਰ ਦੇ ਵਿੱਚ। ਠੀਕ।
ਮੁੱਖ ਮੰਤਰੀ ਨੇ ਜਾਣਾ ਹੁੰਦਾ ਉੱਥੇ, ਉੱਥੋਂ ਫੰਡ ਲਿਆਉਣੇ ਹੁੰਦੇ ਸਟੇਟ ਵਾਸਤੇ, ਉੱਥੇ ਡਰਾਮਾ ਕਰ ਜਾਂਦੇ, ਕਹਿੰਦੇ ਜੀ ਸਾਡਾ ਬਾਈਕਾਟ ਹੈ। ਹੁਣ ਇੱਥੇ ਆ ਕੇ ਕੀ ਹੈ, ਆ ਕੇ ਬਾਹਰ ਆ ਕੇ ਪ੍ਰੈਸ ਕਾਨਫਰੰਸ, ਕਿਉਂਕਿ ਮੀਡੀਆ ਦੇ ਮਾਹਰ ਆ ਪੂਰੇ, ਭਗਵੰਤ ਮਾਨ ਸਟੇਜ ਚਲਾਉਂਦੇ ਰਹੇ ਆ, ਸਕ੍ਰਿਪਟ ਰਾਈਟਰ ਆ ਬਹੁਤ ਵਧੀਆ, ਉਹ ਸਕ੍ਰਿਪਟ ਪਹਿਲਾਂ ਹੀ ਲਿਖੀ ਹੁੰਦੀ ਇਹਨਾਂ ਦੀ। ਉਹ ਅੰਦਰ ਕੋਈ ਗੱਲ ਹੋਰ ਕਰਕੇ ਆਉਂਦੇ ਆ, ਬਾਹਰ ਆ ਕੇ ਆਪਦਾ ਉਹੋ ਜਿਹਾ ਡਰਾਮਾ ਸ਼ੁਰੂ ਕਰ ਦਿੰਦੇ ਆ। ਡਰਾਮਿਆਂ ਦੇ ਇਹਨਾਂ ਦਾ ਪੁਰਾਣਾ ਤਜਰਬਾ ਬਹੁਤ, 25-30 ਸਾਲ ਕੀਤਾ ਹੀ ਇਹਨਾਂ ਨੇ ਇਹ ਕੰਮ। ਸੋ ਗਰਾਊਂਡ ਲੈਵਲ ਤੇ ਆਪਾਂ ਪਹਿਲਾਂ ਵੀ ਦੇਖਿਆ, ਗਰਾਊਂਡ ਲੈਵਲ ਤੇ ਜਿਹੜੀ ਪੈਰਵਾਈ ਕਰਨੀ ਸੀ ਪੰਜਾਬ ਦੀ, ਚਾਹੇ ਉਹ ਵਿਧਾਨ ਸਭਾ ਵਾਲੇ ਮੁੱਦੇ ਤੇ ਸੀ। ਵਿਧਾਨ ਸਭਾ ਦੀ ਗੱਲ ਹੁਣੇ ਹੋਈ ਹੈ ਕਿ ਉਹਨਾਂ ਨੇ ਹਰਿਆਣੇ ਨੇ ਕਿਹਾ ਵੀ ਸਾਨੂੰ ਵਿਧਾਨ ਸਭਾ ਦੇ ਲਈ ਜ਼ਮੀਨ ਦਿੱਤੀ ਜਾਵੇ, ਮਗਰ ਇਹ ਕਹਿੰਦੇ ਸਾਨੂੰ ਵੀ ਦੇ ਦਿਓ। ਜਦੋਂ ਅਸੀਂ ਰੌਲਾ ਪਾਇਆ ਫਿਰ ਫਟਾਫਟ ਉਹ ਗੱਲ ਵਾਪਸ ਲੈ ਲਈ। ਜਦੋਂ ਅਸੀਂ ਕਿਹਾ ਵੀ ਇਹ ਚੰਡੀਗੜ੍ਹ ਤਾਂ ਹੈ ਹੀ ਪੰਜਾਬ ਦਾ, ਇਹਨਾਂ ਨੇ ਉਹ ਗੱਲ ਫਿਰ ਵਾਪਸ ਲੈ ਲਈ।
ਠੀਕ ਹੈ।
ਇਸੇ ਤਰ੍ਹਾਂ ਜਿਹੜਾ ਉੱਥੇ ਸਾਡਾ BBMB ਦੇ ਵਿੱਚ ਟੈਕਨੀਕਲ ਮੈਂਬਰ ਭੇਜਣਾ ਸੀ, ਇਹਨਾਂ ਨੇ ਉਹ ਮੈਂਬਰ ਭੇਜਿਆ ਨਹੀਂ ਪਹਿਲਾਂ, ਉਹ ਕੁਆਲੀਫਿਕੇਸ਼ਨ ਵਾਲਾ ਬੰਦਾ ਉੱਥੇ ਭੇਜਿਆ ਨਹੀਂ ਗਿਆ ਪਹਿਲਾਂ, ਇਸ ਕਰਕੇ ਉੱਥੇ ਜਿਹੜਾ ਸਾਡਾ ਉੱਥੇ ਹੱਕ ਖਤਮ ਹੋਇਆ। ਤੇ ਗੱਲ ਕੀ ਕਰਕੇ ਗਏ ਰਾਜਨ ਜੀ, ਪਹਿਲੀਆਂ ਸਰਕਾਰਾਂ ਨੇ ਕਹਿੰਦੇ ਪਾਣੀ ਮੁਕਾਤਾ ਥੱਲਿਓਂ, ਦੱਸੋ ਲੈ, ਅਸੀਂ ਕਹਿੰਦੇ ਪਾਣੀ ਦੇਤਾ, ਭਾਖੜਾ ਡੈਮ ਤੁਸੀਂ ਬਣਾਇਆ, ਨਹਿਰਾਂ ਦੇ ਨਾਂ ਦੱਸ ਦਿਓ ਕਿਹੜੀ ਕਿਹੜੀ ਨਵੀਂ ਨਹਿਰ ਕੱਢੀ ਹੈ, ਮਾਲਵਾ ਨਹਿਰ ਤੁਹਾਡੀ ਬਣ ਗਈ? ਝੂਠ ਮਾਰੇ ਸਾਰੇ, ਹੁਣ ਤੱਕ ਕੀਤਾ ਕੱਖ ਨਹੀਂ। ਮਾਲਵਾ ਨਹਿਰ ਕਹਿੰਦੇ ਜੀ ਇੰਨੇ ਚਿਰ ਚ ਬਣ ਜੂ, ਇੱਕ ਇੱਟ ਨਹੀਂ ਲੱਗੀ। ਇੱਟ ਕੀ ਲੱਗਣੀ ਸੀ, ਉਹਦਾ ਐਸਟੀਮੇਟ ਨਹੀਂ ਬਣਿਆ ਹਲੇ, ਉਹਦਾ ਨਕਸ਼ਾ ਨਹੀਂ ਬਣਿਆ, ਉਹਦੀ ਡਰਾਇੰਗ ਨਹੀਂ ਬਣੀ, ਜ਼ਮੀਨ ਅਕਵਾਇਰ ਹੋਣੀ ਹੁੰਦੀ ਹੈ, ਜ਼ਮੀਨ ਨਹੀਂ ਅਕਵਾਇਰ ਹੋਈ, ਝੂਠ ਸਾਰੀ ਗੱਲ ਤਾਂ। ਸੋ ਇਹ ਸਾਰੇ ਦਾ ਸਾਰਾ ਪਹਿਲੀ ਗੱਲ ਤਾਂ ਇਹ ਹੈ ਕਿ ਧਿਆਨ ਭਟਕਾਉਣ ਵਾਸਤੇ ਜਿਵੇਂ ਆਰਐਸਐਸ ਨੇ ਆਪਦੇ ਦੋ ਏਜੰਟ ਬਣਾਏ ਆ, ਉਹ ਐਂਟੀ ਇਨਕੰਬੈਂਸੀ ਨੂੰ ਪੱਟਣ ਵਾਸਤੇ ਇਹ ਚਲੇ ਜਾਂਦੇ ਆ ਬਾਕੀਆਂ ਸਟੇਟਾਂ ਦੇ ਵਿੱਚ, ਜਿੱਥੇ ਪਤਾ ਲੱਗਦਾ ਬੀਜੇਪੀ ਹਾਰ ਰਹੀ ਹੈ, ਇਹ ਜਾ ਕੇ ਆਪਦੇ ਬੰਦੇ ਖੜੇ ਕਰ ਦਿੰਦੇ ਆ, ਉੱਥੇ ਬੀਜੇਪੀ ਦਾ ਫਾਇਦਾ ਹੋ ਜਾਂਦਾ।
ਠੀਕ ਹੈ, ਤੁਹਾਡਾ ਵੀ ਇਹੀ ਮੰਨਣਾ ਹੈ ਕਿ ਆਮ ਆਦਮੀ ਪਾਰਟੀ ਮੁੱਦੇ ਤੋਂ ਧਿਆਨ ਭਟਕਾਉਂਦੀ ਹੈ। ਹੂੰ ਹੂੰ
ਜਿੱਥੇ ਪਹਿਲਾਂ ਦਿੱਲੀ ਦੇ ਵਿੱਚ 3 ਵਾਰ ਸਰਕਾਰ ਬੀਜੇਪੀ ਨੇ ਇਹਨਾਂ ਨੂੰ ਢਿੱਲ ਦਿੱਤੀ, ਤੇ ਮੈਂਬਰ ਪਾਰਲੀਮੈਂਟ ਜਿਹੜੇ ਜਿੱਤ ਜਾਂਦੇ ਸੀ ਸਾਰੇ ਦੇ ਸਾਰੇ ਬੀਜੇਪੀ ਦੇ।
ਹੂੰ
ਇਹ ਤੁਸੀਂ ਆਪਣੇ ਚੈਨਲ ਵੱਲੋਂ ਸਰਵੇ ਕਰਾਇਓ ਜੀ।
ਪਰ ਦਿੱਲੀ ਦੇ ਵਿੱਚ ਤਾਂ ਇਲੈਕਸ਼ਨਾਂ ਦੀ ਗੱਲ ਕਾਂਗਰਸ ਨਾ ਹੀ ਕਰੇ ਤਾਂ ਹੀ ਚੰਗੀ ਹੈ।
ਵਿਧਾਨ ਸਭਾ ਤੇ ਵਿਧਾਨ ਸਭਾ ਜੇ ਸਰਕਾਰ ਬਣਾ ਜਾਂਦੇ, ਜਦੋਂ 3 ਵਾਰ ਸਰਕਾਰ ਇਹਨਾਂ ਦੀ ਰਹੀ ਨਾ, ਐਮਐਲਏ ਇਹਨਾਂ ਦੇ ਜਿੱਤ ਜਾਂਦੇ ਸੀ ਸਾਰੇ, ਤੇ ਜਿਹੜੇ ਮੈਂਬਰ ਪਾਰਲੀਮੈਂਟ ਸਾਰੇ ਬੀਜੇਪੀ ਦੇ ਜਿੱਤ ਜਾਂਦੇ ਸੀ।
ਚਲੋ ਕੋਈ ਗੱਲ ਨਹੀਂ, ਮੈਂ ਜਵਾਬ ਲੈਣਾ।
ਇਹਦਾ ਕੀ ਕਾਰਨ ਆ? ਤੁਸੀਂ ਆਪਣੇ ਇਹਦੇ ਚੈਨਲ ਵੱਲੋਂ ਕਰਾਇਓ ਜੀ ਤੁਸੀਂ।
ਚਲੋ ਉਹ ਤਾਂ ਮੁੱਦਾ ਭਟਕਾਉਣ ਵਾਲੀ ਗੱਲ ਹੋ ਗਈ, ਉਹ ਆਪਾਂ ਬਾਅਦ ਚ ਕਿਸੇ ਦਿਨ ਫੇਰ ਗੱਲ ਕਰਾਂਗੇ ਉਸ ਮੁੱਦੇ ਤੇ।
ਨਹੀਂ, ਮੈਂ ਤਾਂ ਇਹ ਕਿਹਾ ਕਿ ਇਹਨਾਂ ਦਾ ਅੰਦਰ ਖਾਤੇ ਇਹਨਾਂ ਦੇ ਹੱਥ ਜੁੜੇ ਹੋਏ ਆ ਉਹਨਾਂ।
ਆਮ ਆਦਮੀ ਪਾਰਟੀ ਦੇ ਬੁਲਾਰੇ ਤੋਂ ਠੀਕ ਹੈ, ਠੀਕ ਹੈ ਜਸਵਿੰਦਰ ਜੀ, ਮੇਰੇ ਕੋਲ ਸਮਾਂ ਘੱਟ ਹੈ, ਮੈਂ ਜਵਾਬ ਵੀ ਲੈਣਾ। ਆਮ ਆਦਮੀ ਪਾਰਟੀ ਦੇ ਬੁਲਾਰੇ ਰਾਜਨ ਜੀ ਸਾਡੇ ਨਾਲ ਜੁੜੇ ਹੋਏ ਹੋ, ਤੁਸੀਂ ਇਕੱਲੇ ਇਕੱਲੇ ਆਗੂ ਦਾ ਸਵਾਲ ਸੁਣਿਆ ਕਿਸ ਤਰੀਕੇ ਦੇ ਨਾਲ ਉਹ ਕਹਿ ਰਹੇ ਨੇ ਕਿ ਕੈਮਰੇ ਦੇ ਅੱਗੇ ਆਮ ਆਦਮੀ ਪਾਰਟੀ ਹੋਰ ਹੈ ਜਾਂ ਸੀਐਮ ਭਗਵੰਤ ਮਾਨ ਹੋਰ ਹੈ, ਕੈਮਰਾ ਬੰਦ ਹੁੰਦੇ ਹੀ ਮੁੱਦੇ ਵੀ ਹੋਰ ਹੋ ਜਾਂਦੇ ਨੇ ਤੇ ਮੁੱਦਿਆਂ ਤੇ ਸਹਿਮਤੀ ਵੀ ਹੋ ਜਾਂਦੀ ਹੈ ਜਿਨ੍ਹਾਂ ਦਾ ਵਿਰੋਧ ਕਰ ਰਹੇ ਆ। ਪਰ ਇੱਕ ਹੋਰ ਜਿਹੜਾ ਬੀਜੇਪੀ ਆਗੂ ਚੇਤਨ ਮੋਹਨ ਜੋਸ਼ੀ ਦੇ ਵੱਲੋਂ ਸਵਾਲ ਚੁੱਕਿਆ ਗਿਆ ਸੀ ਕਿ ਹੋਰ ਸੂਬਿਆਂ ਦੇ ਵਿੱਚ ਇਲੈਕਸ਼ਨ ਖਤਮ ਹੋ ਗਿਆ ਤਾਂ ਕਰਕੇ 4 ਸਾਲਾਂ ਬਾਅਦ ਇਹ ਮੁੱਦਾ ਚੁੱਕੇ ਗਏ ਆ, ਇਹ ਮੀਟਿੰਗ ਦੇ ਵਿੱਚ ਬਾਹਰ ਆ ਕੇ ਪ੍ਰੈਸ ਕਾਨਫਰੰਸ ਕਰਕੇ ਮੁੱਦੇ ਇਸੇ ਕਰਕੇ ਚੁੱਕੇ ਪਏ ਆ। ਰਾਜਨ ਜੀ।
ਦੇਖੋ ਜੀ, ਇਹੋ ਜਿਹਾ ਕੁਛ ਨਹੀਂ ਹੈ। ਆਮ ਆਦਮੀ ਪਾਰਟੀ ਜਦੋਂ ਤੋਂ ਬਣੀ ਹੈ ਉਦੋਂ ਤੋਂ ਹੀ ਲੋਕਾਂ ਦੇ ਮੁੱਦੇ ਚੱਕਦੀ ਆਈ ਹੈ। ਜਦੋਂ ਦੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਉਦੋਂ ਤੋਂ ਮੁੱਦੇ ਚੁੱਕਦੇ ਆ ਰਹੇ ਹੈ। ਇਹਨਾਂ ਦੇ ਕਹਿੰਦੇ ਆ ਵੀ ਪਹਿਲਾਂ ਨਹੀਂ ਬੋਲੇ, ਅਸੀਂ ਹਮੇਸ਼ਾ ਹੀ ਪਾਣੀਆਂ ਦੇ ਮੁੱਦੇ ਤੇ ਬੋਲਦੇ ਆਏ ਹਾਂ, ਹਮੇਸ਼ਾ ਚੰਡੀਗੜ੍ਹ ਦੇ ਮੁੱਦੇ ਤੇ ਬੋਲਦੇ ਆਏ ਹਾਂ, ਹਮੇਸ਼ਾ ਯੂਨੀਵਰਸਿਟੀ ਦੇ ਮੁੱਦੇ ਤੇ ਬੋਲਦੇ ਆਏ ਹਾਂ। ਤੇ ਇਹ ਤਾਂ ਜਿਹੜੀ ਇਹ ਕਹਿੰਦੇ ਨੇ ਅੰਦਰ ਹੋਰ ਬਾਹਰ ਹੋਰ, ਇਹਨਾਂ ਨੂੰ ਪੁੱਛਣ ਵਾਲਾ ਹੋਵੇ ਬੀਜੇਪੀ ਵਾਲਿਆਂ ਨੂੰ ਕਿ ਤੁਹਾਡੀ ਹੀ ਮੀਟਿੰਗ ਦੇ ਵਿੱਚ ਤੁਹਾਡੇ ਹੀ ਗ੍ਰਹਿ ਮੰਤਰੀ ਬੈਠੇ ਸੀ, ਕਢਾ ਲਓ ਭਗਵੰਤ ਮਾਨ ਜੀ ਕੀ ਬੋਲ ਕੇ ਆਏ ਆ।
ਹੂੰ
ਉੱਥੇ ਜਿਹੜਾ ਬੋਲ ਕੇ ਆਏ ਆ ਉਹੀ ਪ੍ਰੈਸ ਨੋਟ ਬਣਿਆ, ਉਹੀ ਬਾਹਰ ਆ ਕੇ ਬੋਲੇ ਆ।
ਹੂੰ
ਝੂਠ ਇਹ ਦਫਾਨ ਇਹਨਾਂ ਤੋਂ ਵੱਜਦਾ, ਸਚਾਈਆਂ ਇਹਨਾਂ ਤੋਂ ਸੁਣੀਆਂ ਨਹੀਂ ਜਾਂਦੀਆਂ। ਉੱਥੇ ਅਮਿਤ ਸ਼ਾਹ ਜੀ ਗ੍ਰਹਿ ਮੰਤਰੀ ਨੇ ਕਿਹਾ ਕਿ ਤੁਹਾਡੇ ਹੀ ਪਹਿਲਾਂ ਪੰਜਾਬ ਦੇ ਜਿਹੜੀਆਂ ਪਾਰਟੀਆਂ ਸੀ, ਅਕਾਲੀ ਦਲ, ਕਾਂਗਰਸ, ਬੀਜੇਪੀ ਇਹ ਰਲ ਕੇ ਹੀ ਜਿਹੜੇ ਰੈਫਰੈਂਸ ਦਿੰਦੇ ਰਹੇ ਹੈ ਕਿ ਜਿਹੜਾ 1970 ਐਕਟ ਦੇ ਵਿੱਚ ਜਿਹੜੀ ਉਹਨਾਂ ਦਾ ਸੈਕਸ਼ਨ 31 ਦੇ ਵਿੱਚ ਇਹਨਾਂ ਨੇ ਜਿਹੜਾ ਪਾਸ ਕੀਤਾ ਸੀ ਕਿ ਚੰਡੀਗੜ੍ਹ ਇੰਦਰਾ ਗਾਂਧੀ ਨੇ ਕਿ ਆਪਣਾ ਵੀ ਜਿਹੜੀ ਹੈਗੀ ਹੈ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਬਣੂਗਾ।
ਹੂੰ ਠੀਕ ਹੈ।
ਉਸ ਸਮਝੌਤੇ ਵਿੱਚ ਲਿਖਿਆ ਗਿਆ, ਲੌਂਗੋਵਾਲ ਸਮਝੌਤੇ ਵਿੱਚ ਲਿਖਿਆ ਗਿਆ, ਕਿਉਂ ਨਹੀਂ ਦਿੱਤਾ ਗਿਆ? ਉਹ ਕਹਿੰਦੇ ਤੁਹਾਡੇ ਬੰਦਿਆਂ ਨੇ ਕਦੇ ਇਹ ਪੈਰਵਾਈ ਕੀਤੀ ਨਹੀਂ। ਹੁਣ ਇਹ ਗੱਲਾਂ ਕਰਦੇ ਆ। ਪੰਜਾਬ ਯੂਨੀਵਰਸਿਟੀ, ਭਗਵੰਤ ਮਾਨ ਜੀ ਨੇ ਕਿੰਨੇ ਵਾਰੀ ਕਿਹਾ ਕਿ ਚਾਂਸਲਰ ਜਿਹੜਾ ਉਹ ਸੈਂਟਰ ਦਾ ਨਹੀਂ ਹੋਣਾ ਚਾਹੀਦਾ, ਇਹ ਹੁਣ ਇੰਟਰਸਟੇਟ ਨਹੀਂ ਰਹਿ ਗਈ ਬਾਡੀ, ਇਹਦੇ ਵਿੱਚ ਜਿਹੜਾ ਆਪਣਾ ਚਾਂਸਲਰ ਹੈ ਗਵਰਨਰ ਨੂੰ ਲਾਇਆ ਜਾਵੇ। ਸਾਰੇ ਹੀ ਸਟੇਟਾਂ ਦੇ ਵਿੱਚ ਜਿੰਨੇ ਵੀ ਉੱਥੇ ਮਤਲਬ ਕਿ ਆਪਣਾ ਡੈਮ ਹੈਗੇ ਆ, ਉਹ ਸਟੇਟਾਂ ਦੇ ਅਧਿਕਾਰ ਹੈ, ਇਕੱਲਾ ਪੰਜਾਬ ਹੀ ਕਿਉਂ ਹੈ? ਜਾਂ ਬੀਬੀਐਮਬੀ ਜਿਹੜੀ ਸੰਸਥਾ ਹੈ ਉੱਥੇ ਜਿਹੜਾ ਬਾਹਰਲੀਆਂ ਸਟੇਟਾਂ ਦੇ ਅਧਿਕਾਰ ਹੈ ਜਾਂ ਸੈਂਟਰ ਦਾ ਅਧਿਕਾਰ ਹੈ, ਕਿਉਂ ਹੈ?
ਚਲੋ ਮੇਰੇ ਕੋਲ ਸਮੇਂ ਦੀ ਘਾਟ ਹੈ, ਮੇਰੇ ਕੋਲ ਸਮਾਂ ਮੁੱਕ ਗਿਆ। ਠੀਕ ਹੈ, ਤੁਸੀਂ ਆਪਣੀ ਗੱਲ ਰੱਖੀ, ਪਰ ਕਿਤੇ ਨਾ ਕਿਤੇ ਵਿਰੋਧੀਆਂ ਦਾ ਸਾਰਿਆਂ ਦਾ ਇਹੀ ਕਹਿਣਾ ਹੈ ਕਿ ਬੀਜੇਪੀ ਕੈਮਰੇ ਦੇ ਅੱਗੇ ਹੋਰ ਹੈ ਜਾਂ ਫਿਰ ਇਲੈਕਸ਼ਨ ਖਤਮ ਹੋ ਗਏ ਚਾਰੇ ਸੂਬਿਆਂ ਦੇ ਵਿੱਚ, ਇਸ ਤੋਂ ਬਾਅਦ ਹੁਣ ਰਾਜਸਥਾਨ ਦੀ ਵੀ ਗੱਲ ਕੀਤੀ ਜਾ ਰਹੀ ਹੈ, ਹੁਣ ਹਰਿਆਣੇ ਦੀ ਵੀ ਗੱਲ ਕੀਤੀ ਜਾ ਰਹੀ ਹੈ ਕਿ ਹਰਿਆਣਾ ਧੱਕਾ ਕਰ ਰਿਹਾ, ਰਾਜਸਥਾਨ ਧੱਕਾ ਕਰ ਰਿਹਾ। ਚਲੋ ਫਿਰ ਕਿਸੇ ਦਿਨ ਗੱਲ ਕਰਾਂਗੇ ਇਸ ਤੇ। ਬਹੁਤ ਬਹੁਤ ਧੰਨਵਾਦ ਕਰਦਾ ਮੈਂ ਆਪਣੇ ਸਾਰੇ ਗੈਸਟ ਦਾ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਅੱਜ ਇਸ ਮੁੱਦੇ ਤੇ ਚਰਚਾ ਕਰਨ ਦੇ ਲਈ। ਕੱਲ ਫੇਰ ਪਰਤਾਂਗੇ, ਨਵੇਂ ਮੁੱਦੇ ਤੇ ਗੱਲ ਕਰਾਂਗੇ, ਗੱਲ ਕਰਾਂਗੇ ਪੰਜਾਬ ਦੀ। ਧੰਨਵਾਦ।